ਦਿੱਲੀ 'ਚ ਇੱਕ ਗੱਲ ਤੋਂ ਤਾਂ ਇਹ ਕਹਿ ਸਕਦੇ ਆ ਵੀ ਉੱਥੇ ਸਾਡੇ ਕੋਲੇ ਪੂਰੀ ਤਾਕਤ ਨਹੀਂ ਸੀ, ਲੋਕਪਾਲ ਨਹੀਂ ਬਣਾ ਸਕਦੇ, ਪਰ ਪੰਜਾਬ 'ਚ ਤਾਂ ਸਾਰਾ ਕੁਝ ਸੀ। ਹੁਣ 300 ਯੂਨਿਟ ਬਿਜਲੀ ਤਾਂ ਫਰੀ ਦੇਤੀ, ਪਰ ਨਿੱਜੀ ਥਰਮਲ ਨਾਲ ਜਿਹੜੇ ਸਮਝੌਤੇ ਆ ਉਹਨਾਂ ਨੂੰ ਤਾਂ ਹੱਥ ਨਹੀਂ ਲਾਇਆ।
ਕਿ ਪਾਣੀਆਂ ਦੇ ਰਾਖੇ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ, CM ਪੰਜਾਬ ਨੇ, ਉਹਨਾਂ ਨੇ ਪੰਜਾਬ ਦਾ ਪਾਣੀ ਬਚਾ ਕੇ ਰੱਖਣਾ ਤੇ ਅੜਾਂਗੇ ਜਿਵੇਂ ਮਰਜ਼ੀ ਅੜਿਆ ਜਾਵੇ, ਆਪ ਭਾਵੇਂ ਬਹਿਣਾ ਪੈ ਜੇ BBMB।
ਪਾਣੀਆਂ ਦੀ ਗੱਲ ਆ ਜਿਹੜੀ, ਉਹਦੇ ਵਿੱਚ ਸਭ ਤੋਂ ਵੱਡਾ ਧੋਖਾ ਦੇ ਰਿਹਾ। ਇੱਕ ਤਾਂ ਹੁਣ ਤੱਕ ਸਾਰਿਆਂ ਨੇ ਧੋਖਾ ਦਿੱਤਾ
ਬੂੰਦ ਜਾਣ ਨਹੀਂ ਦਿੰਦੇ, ਪਰ ਪਾਣੀ ਦਾ ਦਰਿਆ ਵਗਾ ਤੇ ਉਹਨਾਂ ਨੇ ਰਾਜਸਥਾਨ ਨੂੰ, ਹਰਿਆਣੇ ਨੂੰ, ਦਿੱਲੀ ਨੂੰ।
ਵੀ ਬੁਨਿਆਦੀ ਤੌਰ ਤੇ ਇਹਨਾਂ ਨੇ ਲੋਕਾਂ ਨਾਲ ਧੋਖਾ ਕੀਤਾ। ਮਾਲਕੀ ਦਾ ਹੱਕ ਤਾਂ ਪਹਿਲਾਂ ਹੀ ਗਵਾ ਲਿਆ, ਵੰਡੇ ਹੋਏ ਹਿੱਸੇ ਦੀ ਮਾਲਕੀ ਦਾ ਹੱਕ ਇਹ ਗਵਾ ਰਿਹਾ। ਰਾਜ ਕਰਨਾ ਤੇ ਵੋਟਾਂ ਲੈਣੀਆਂ, ਲੋਕਾਂ ਨੂੰ ਗੁੰਮਰਾਹ ਕਰਨਾ। ਹੁਣ ਅਮਲੀ ਤੌਰ ਤੇ ਆ ਗਿਆ, ਪਿਛਲੇ 10 ਸਾਲਾਂ ਦਾ ਡਾਟਾ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ 'ਚ ਆ ਗਿਆ। ਅਸੀਂ ਤਾਂ ਆਪਦਾ ਹਿੱਸਾ ਵੀ ਉਹਨਾਂ ਨੂੰ ਫ੍ਰੀ ਦੇ ਰਹੇ ਹਾਂ। ਕੇਜਰੀਵਾਲ ਕਹਿੰਦਾ 20,000 ਕਰੋੜ ਰੁਪਇਆ ਤਾਂ ਮੈਂ ਰੇਤੇ ਚੋਂ ਕੱਢੂ, 34,000 ਕਰੋੜ ਰੁਪਇਆ ਮੈਂ ਸਰਕਾਰੀ ਟੈਂਡਰਾਂ ਚੋਂ ਕੱਢੂ। ਕਹਿੰਦੇ ਕਿਵੇਂ? ਉਦਾਹਰਨ ਦਿੰਦਾ ਸੀ ਵੀ ਦਿੱਲੀ ਇੱਕ ਪੁਲ ਦਾ ਠੇਕਾ ਦਿੱਤਾ 250 ਕਰੋੜ ਦਾ, ਉਹਨਾਂ ਸ਼ਰਤਾਂ ਤੇ ਮੈਂ ਦੁਬਾਰੇ ਟੈਂਡਰ ਕੀਤਾ 150 ਕਰੋੜ ਚ ਆ ਗਿਆ। ਸਰਕਾਰੀ ਭ੍ਰਿਸ਼ਟਾਚਾਰ ਦੀ ਜਿਹੜੀ ਬਚਤ ਹੁੰਦੀ ਆ, ਇਸ ਤਰ੍ਹਾਂ ਮੈਂ ਸਰਕਾਰੀ ਖਜ਼ਾਨੇ, ਕਹਿੰਦਾ 54,000 ਕਰੋੜ ਮੈਂ ਜੇਬ 'ਚ ਪਾ ਕੇ ਤੁਰਿਆ ਹੋਇਆ। ਕਿੰਨੇ ਲੋਕ ਨੇ ਜਿਹੜੇ ਕਹਿੰਦੇ ਸਾਨੂੰ ਜੁਆਇਨਿੰਗ ਲੈਟਰ ਦਿੱਤੇ ਹੋਏ, ਜੁਆਇਨ ਨਹੀਂ ਕਰਾ ਰਹੇ। ਪ੍ਰੋਫੈਸਰ ਨੇ ਜਿਹੜੇ ਉਹ ਧਰਨੇ ਤੇ ਬੈਠੇ ਨੇ। 53,003 ਭਰਤੀਆਂ ਦੇਤੀਆਂ।
ਹੋਈਆਂ ਨੇ ਭਰਤੀਆਂ?
ਨਹੀਂ ਹੋਈਆਂ।
ਨਹੀਂ, ਇਹਨਾਂ ਨੇ ਤਾਂ ਬੋਰਡ ਲਾਤੇ ਵੀ ਅਸੀਂ ਭਰਤੀਆਂ ਕੀਤੀਆਂ।
ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਜਦੋਂ ਬੰਦਾ ਆਮ ਤੌਰ ਤੇ ਕਹਿੰਦਾ 53,000, 55,000, ਜਦੋਂ ਕਹਿੰਦਾ 53,003 ਦੇਤੀਆਂ, ਉਹਦਾ ਮਤਲਬ ਵੱਡਾ ਝੂਠ ਹੁੰਦਾ। ਖੈਰਾ ਕਹਿੰਦੀ ਆ ਵੀ ਭਾਈ ਤੇਰੀ ਮਾਤਾ ਜੀ ਤੇ ਭੈਣ ਜੀ 11 ਵਾਰ ਜਾਏ ਆਸਟ੍ਰੇਲੀਆ ਬਿਜ਼ਨਸ ਕਲਾਸ, ਦੱਸ ਦੇ ਨਾ ਉਹ ਕਿਹੜੇ ਕੰਮ ਕਰਨ ਗਏ ਸੀ, ਕੀ ਕਰਨ ਗਏ ਸੀ, ਜਵਾਬ ਦਿੱਤਾ ਉਹ ਤਾਂ ਸਾਰੇ ਕਿਸੇ।
CM ਦੀ ਭੈਣ ਤੇ ਮਾਂ ਜਾ ਨਹੀਂ ਸਕਦੀ।
ਦਿੱਲੀ 'ਚ ਕਹਿੰਦਾ ਅਸੀਂ ਸਵਾਮੀਨਾਥਨ ਕਮਿਸ਼ਨ ਲਾਗੂ ਕਰਤਾ, ਜਿਹੜੀ ਕਣਕ ਇੱਥੇ ਪਤਾ ਨਹੀਂ ਉਦੋਂ 1700-1800 ਵਿਕਦੀ ਸੀ, ਕਹਿੰਦਾ 2660 ਰੁਪਏ ਖਰੀਦੀ ਆ, ਇੱਕ ਦਾਣਾ ਨਹੀਂ ਖਰੀਦਿਆ। ਤੁਸੀਂ ਝੂਠ ਬੋਲੀ ਜਾਓ ਨਾ ਜੀ। ਹੁਣ ਨੰਗਲ ਡੈਮ ਤੇ ਜਾ ਕੇ ਬੋਲਿਆ, ਕਿੱਥੇ ਨੇ ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਐਂ ਕਹਿੰਦੀਆਂ ਸੀ ਕੋਈ ਨਹੀਂ, ਕਹਿੰਦਾ ਇਕੱਲੇ ਹੀ ਲੜ ਲਾਂਗੇ, ਆਉਣ ਕਹਿੰਦਾ ਹੁਣ ਮੇਰੇ ਕੋਲ ਮੰਗਾਂ ਲੈ ਕੇ ਫੇਰ ਮੈਂ ਦੱਸੂ। ਮਤਲਬ ਤੁਸੀਂ ਰਵੱਈਆ ਤਾਂ ਦੇਖੋ ਨਾ ਜੀ ਇਹ ਕੀ ਕਰ ਰਹੇ ਆ ਸਾਰੇ ਕਾਸੇ।
ਸਵਾਗਤ ਹੈ ਦੋਸਤੋ, ਮੈਂ ਮੋਹਨ ਸਿੰਘ ਔਲਖ। ਪੰਜਾਬ ਸਰਕਾਰ ਨੇ ਪਿਛਲੇ 3 ਸਾਲਾਂ ਦੇ ਵਿੱਚ ਜਿਹੜੇ ਵਾਅਦੇ ਕੀਤੇ ਉਹਦੇ ਤੇ ਬਹੁਤ ਸਾਰੇ ਸਵਾਲ ਖੜੇ ਹੋਏ। ਚਾਹੇ ਸਰਕਾਰ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਵੀ ਕੀਤੀ, ਪਰ ਹੁਣ ਬੀਤੇ ਦਿਨੀ ਸ਼ਰਾਬ ਦੇ ਨਾਲ ਹੀ ਕੁਝ ਲੋਕਾਂ ਦੀ ਮੌਤ ਹੋ ਜਾਂਦੀ ਹੈ। ਜਿਹੜੇ ਘਰ ਢਾਏ ਗਏ ਨਸ਼ਾ ਰੋਕਣ ਲਈ, ਉਹਨਾਂ ਘਰਾਂ ਦੇ ਜਿਹੜੇ ਢਾਉਣ ਤੇ ਵੀ ਸਵਾਲ ਉੱਠੇ ਕਿ ਪਹਿਲੀ ਗੱਲ ਤਾਂ ਸਰਕਾਰ ਢਾਹ ਨਹੀਂ ਸਕਦੀ, ਫਿਰ ਦੂਜਾ ਉਹ ਨਜਾਇਜ਼ ਉਸਾਰੀ ਦਾ ਮਾਮਲਾ ਸੀ, ਉਹਨਾਂ ਨੂੰ ਨਸ਼ਿਆਂ ਨਾਲ ਜੋੜਿਆ ਗਿਆ। ਠੀਕ ਆ, ਉਹਨਾਂ ਲੋਕਾਂ ਦੇ ਉੱਪਰ ਪਰਚੇ ਨੇ, ਨਸ਼ਿਆਂ ਨਾਲ ਮਾਮਲੇ ਜੁੜਦੇ ਨਹੀਂ, ਪਰ ਨਜਾਇਜ਼ ਉਸਾਰੀ ਦੇ ਮਾਮਲਿਆਂ ਨੂੰ ਜ਼ਬਰਦਸਤੀ ਨਸ਼ਿਆਂ ਨਾਲ ਜੋੜਨਾ, ਇਹ ਤੇ ਵੀ ਸਵਾਲ ਉੱਠੇ। ਪਾਣੀਆਂ ਵਾਲੇ ਮਾਮਲੇ ਤੇ ਵੀ ਉਹਨਾਂ ਦੇ ਸਵਾਲ ਉੱਠੇ ਕਿ ਇੱਕ ਪਾਸੇ ਰਾਜਸਥਾਨ ਨੂੰ ਪਾਣੀ ਦਿੱਤਾ ਜਾ ਰਿਹਾ, ਦੂਜੇ ਪਾਸੇ ਹਰਿਆਣੇ ਨਾਲ ਜਾਣਬੁੱਝ ਕੇ ਅੜਫਸ ਕੀਤੀ ਜਾ ਰਹੀ ਹੈ। ਤਮਾਮ ਗੱਲਬਾਤ ਕਰਾਂਗੇ, ਮੇਰੇ ਨਾਲ ਰਹਿਣਗੇ ਰਾਜਨੀਤਿਕ ਵਿਸ਼ਲੇਸ਼ਕ ਮਾਲਵਿੰਦਰ ਸਿੰਘ ਮਾਲੀ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ।
ਸਰ, ਮੇਰਾ ਪਹਿਲਾ ਹੀ ਸਵਾਲ ਕਿ ਸਰਕਾਰ ਜਿਵੇਂ 3 ਸਾਲਾਂ 'ਚ ਜਿਹੜੀਆਂ ਗੱਲਾਂ ਕਰਕੇ ਆਉਂਦੀ ਆ, ਅੱਜ ਜਿਹੜੀ ਸਥਿਤੀ ਦੇ ਵਿੱਚ ਸਰਕਾਰ ਹੈਗੀ ਆ, ਲੋਕਾਂ ਨੇ ਜਿਵੇਂ ਘੇਰਿਆ ਸਰਕਾਰ ਨੂੰ, ਪਰ ਸਰਕਾਰ ਦੇ ਜਿੱਡੇ ਵੱਡੇ ਦਾਅਵੇ ਨੇ ਉਹਨਾਂ 'ਚ ਕਿੰਨਾ ਕੁ ਤਾਲਮੇਲ ਆ, ਕਿੰਨਾ ਕੁ ਫਰਕ ਸ਼ਰਕ ਆ?
ਦੇਖੋ ਔਲਖ ਜੀ, ਦੋ ਗੱਲਾਂ ਨੇ
ਜੀ।
ਇੱਕ ਤਾਂ ਇਹ ਹੈ ਵੀ ਇਹ ਜਿਹੜੀ ਆਮ ਆਦਮੀ ਪਾਰਟੀ ਉੱਭਰ ਕੇ ਆਈ ਲੋਕਾਂ ਦੇ ਸਾਹਮਣੇ, ਇਹ ਕੀ ਕਹਿ ਕੇ ਆਈ?
ਹੂੰ ਹੂੰ
ਦੂਜਾ ਸਵਾਲ ਇਹ ਆ, ਇਹਨਾਂ ਨੇ ਲੋਕਾਂ ਦੇ ਨਾਲ ਚੋਣਾਂ 'ਚ ਕੀ ਵਾਅਦੇ ਕੀਤੇ ਤੇ ਉਹਨਾਂ ਤੇ ਨਿਭੀ ਕਿਵੇਂ?
ਹੂੰ
ਕਿਉਂਕਿ ਵੱਡੀ ਗੱਲ ਤਾਂ ਉਹ ਹੈ ਨਾ, ਜਦੋਂ ਲੋਕਾਂ ਦੇ ਧਿਆਨ ਦਾ ਕੇਂਦਰ ਬਣੀ ਇਹ ਪਾਰਟੀ, ਇਹ ਭ੍ਰਿਸ਼ਟਾਚਾਰ ਵਿਰੋਧੀ ਅੰਦੋਲਨ ਚੋਂ ਨਿਕਲੀ।
ਜੀ।
ਇਹਨੇ ਕਿਹਾ ਵੀ ਤਿੰਨ ਹਥਿਆਰ ਨੇ ਜਿਹੜੇ ਭ੍ਰਿਸ਼ਟਾਚਾਰ ਦੀ ਜੜ੍ਹਾਂ 'ਚ ਦਾਤੀ ਫੇਰ ਸਕਦੇ ਆ। ਪਹਿਲਾ ਹਥਿਆਰ ਤਾਂ ਇਹ ਆ ਵੀ ਚੋਣ ਫੰਡਾਂ 'ਚ ਪਾਰਦਰਸ਼ਤਾ ਹੋਵੇ, ਕੱਲੇ ਕੱਲੇ ਪੈਸੇ ਦਾ ਹਿਸਾਬ, ਕਿੱਥੋਂ ਚੋਣ ਫੰਡ ਆਉਂਦਾ, ਕਿੱਥੇ ਖਰਚਿਆ ਜਾਂਦਾ, ਪਾਰਟੀ ਦਾ ਪੂਰੀ ਪਾਰਦਰਸ਼ਤਾ ਹੋਵੇ, ਜਵਾਬਦੇਹੀ ਹੋਵੇ।
ਹੂੰ
ਦੂਜਾ ਹਥਿਆਰ ਇਹ ਆ ਵੀ ਲੋਕਪਾਲ ਹੋਵੇ, ਕਿਉਂਕਿ ਫੰਡਾਂ ਬਾਰੇ ਕਹਿੰਦੇ ਪਾਰਟੀਆਂ 2 ਨੰਬਰ 'ਚ ਫੰਡ ਦਿੰਦੀਆਂ ਨੇ, ਮੁੜ ਕੇ ਸਰਕਾਰ ਤੋਂ ਆਪਣੇ ਹੱਕ 'ਚ ਫੈਸਲਾ ਕਰਾ ਦਿੰਦੀਆਂ ਨੇ, ਲੱਖਾਂ ਦਿੰਦੀਆਂ ਨੇ, ਕਰੋੜਾਂ ਕਮਾਉਂਦੀਆਂ ਨੇ, ਕਰੋੜਾਂ ਦਿੰਦੀਆਂ ਨੇ, ਅਰਬਾਂ ਕਮਾਉਂਦੀਆਂ ਨੇ।
ਹੂੰ
ਦੂਜਾ ਲੋਕਪਾਲ ਹੋਵੇ ਸ਼ਕਤੀਸ਼ਾਲੀ, ਨਹੀਂ ਤਾਂ ਕਹਿੰਦੇ ਹੁਣ ਇਹ ਹਾਲ ਹੋ ਗਿਆ ਵੀ ਇੱਕ ਸਰਕਾਰ ਕੇਸ ਬਣਾ ਦਿੰਦੀ ਹੈ, ਦੂਜੀ ਵਾਪਸ ਲੈ ਲੈਂਦੀ ਹੈ। ਉਹ ਜਿਹੜਾ ਲੋਕਪਾਲ ਆ ਐਡਾ ਸ਼ਕਤੀਸ਼ਾਲੀ ਹੋਵੇ, ਚਪੜਾਸੀ ਤੋਂ ਲੈ ਕੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਤੱਕ ਉਹ ਜਾਂਚ ਕਰ ਸਕਦਾ ਹੋਵੇ, ਦੰਦਾਂ ਵਾਲਾ ਹੋਵੇ ਉਹ, ਉਹਦੇ ਕੋਲੇ ਆਪਣੀ ਮਸ਼ੀਨਰੀ ਹੋਵੇ ਤੇ ਉਹ ਫੈਸਲੇ ਕਰਨ ਦੇ ਸਮਰੱਥ ਹੋਵੇ।
ਹੂੰ ਹੂੰ
ਤੀਜਾ ਸਵਾਲ ਇਹਨਾਂ ਨੇ ਕੀਤਾ ਸੀ ਵੀ ਜਿਹੜੇ ਵੀ ਫੈਸਲੇ ਲਏ ਜਾਂਦੇ ਨੇ ਉਹਨਾਂ 'ਚ ਲੋਕਾਂ ਦੀ ਸ਼ਮੂਲੀਅਤ ਹੋਣੀ ਚਾਹੀਦੀ ਹੈ, ਜਿਹਨੂੰ ਇਹਨਾਂ ਨੇ ਕਿਹਾ ਸੀ ਸਵਰਾਜ, ਕਿਤਾਬ ਲਿਖੀ ਸੀ।
ਹੂੰ
ਨਾ ਤਾਂ ਦਿੱਲੀ 'ਚ ਤਿੰਨੇ ਨਾਰੇ ਕਿਤੇ ਦਿਸੇ ਨੇ, ਦਿੱਲੀ 'ਚ ਵੀ ਨਹੀਂ ਲਾਗੂ ਹੋਏ। ਦਿੱਲੀ 'ਚ ਇੱਕ ਗੱਲ ਤੋਂ ਤਾਂ ਇਹ ਕਹਿ ਸਕਦੇ ਆ ਵੀ ਉੱਥੇ ਸਾਡੇ ਕੋਲੇ ਪੂਰੀ ਤਾਕਤ ਨਹੀਂ ਸੀ, ਲੋਕਪਾਲ ਨਹੀਂ ਬਣਾ ਸਕਦੇ, ਪਰ ਪੰਜਾਬ 'ਚ ਤਾਂ ਸਾਰਾ ਕੁਝ ਸੀ। ਨਾ ਫੰਡਾਂ 'ਚ ਪਾਰਦਰਸ਼ਤਾ, ਨਾ ਲੋਕਪਾਲ, ਨਾ ਲੋਕਾਂ ਦੀ ਫੈਸਲੇ ਲੈਣ 'ਚ ਭਾਗੀਦਾਰੀ। ਸ਼ੁਰੂ ਕੀਤੀ ਦਿੱਲੀ 'ਚ ਮਾੜੀ ਜੀ ਪਹਿਲਾਂ, ਪੰਜਾਬ 'ਚ ਵੀ ਪਹਿਲੀ ਚੋਣ ਵੇਲੇ ਕੀਤੀ, ਲੋਕਾਂ ਦੀ ਰਾਏ ਹੋਰ ਸੀ, ਟਿਕਟਾਂ ਹੋਰ ਨੂੰ ਦੇਣੀਆਂ ਪੈ ਗਈਆਂ। ਇੱਕ ਤਾਂ ਇਹ ਪੱਖ ਆ ਵੀ ਬੁਨਿਆਦੀ ਤੌਰ ਤੇ ਇਹਨਾਂ ਨੇ ਲੋਕਾਂ ਨਾਲ ਧੋਖਾ ਕੀਤਾ।
ਹੂੰ
ਜਿਹੜੀ ਇਹਨਾਂ ਦੀ ਪਾਰਟੀ ਦੀ ਬੁਨਿਆਦ ਸੀ ਉਹਨੂੰ ਛੱਡ ਗਏ। ਜਦੋਂ ਕੋਈ ਸਵਰਾਜ ਦੀ ਗੱਲ ਕਰਦਾ, ਟੋਟਕਾ ਛੱਡ ਦਿੰਦਾ ਭਗਵੰਤ ਮਾਨ, ਸਵਰਾਜ ਟਰੈਕਟਰ ਘਰ ਘਰ ਖੜਾ। ਜਦੋਂ ਕੋਈ ਫੰਡਾਂ ਦਾ ਹਿਸਾਬ ਮੰਗਦਾ, ਫੰਡਾਂ ਦਾ ਹਿਸਾਬ 25 ਕਰੋੜ ਦੀ ਗ੍ਰਾਂਟਾਂ ਦਾ ਲੈ ਮੇਰੀ ਗੱਡੀ 'ਚ ਪਿਆ, ਮੈਂ ਹੁਣੇ ਦੇ ਦਿੰਦਾ, ਮੈਂ ਤਾਂ ਵਿਆਜ ਵੀ ਦਿੱਤਾ। ਜਾਣੀ ਗੱਲ ਕੀ ਆ, ਟਾਲਦਾ ਕਿਵੇਂ ਆ। ਫੇਰ ਹੁਣ ਜਿਹੜਾ ਤੁਸੀਂ ਅਗਲਾ ਸਵਾਲ ਕੀਤਾ, 3 ਸਾਲ ਹੋ ਗਏ ਸਰਕਾਰ ਨੂੰ ਆਏ ਨੂੰ, ਇਹਨਾਂ ਨੇ ਲੋਕਾਂ ਨੂੰ ਗਰੰਟੀਆਂ ਦਿੱਤੀਆਂ ਸੀ।
ਹੂੰ
ਸਭ ਤੋਂ ਪਹਿਲੀ ਗਰੰਟੀ ਕੀ ਸੀ? ਜਦੋਂ ਇਹਨਾਂ ਨੇ ਕਿਹਾ ਸੀ ਵੀ ਅਸੀਂ 1000 ਰੁਪਈਆ ਐਂ ਦੇਵਾਂਗੇ, ਹੈ ਜੀ, ਪੈਨਸ਼ਨ ਆ ਜਿਹੜੀ ਪੁਰਾਣੀ ਪੈਨਸ਼ਨ ਦੀ ਬਹਾਲੀ ਕਰਾਂਗੇ, ਆਹ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ, 1000 ਰੁਪਈਆ ਬੀਬੀਆਂ ਨੂੰ ਦੇਵਾਂਗੇ, ਤਾਂ ਕਿਸੇ ਥਾਂ ਤੇ ਸਵਾਲ ਕੀਤਾ ਕਿਸੇ ਟੈਲੀਵਿਜ਼ਨ ਤੇ ਵੀ ਪੈਸੇ ਕਿੱਥੋਂ ਆਉਣਗੇ?
ਹੂੰ
ਕੇਜਰੀਵਾਲ ਕਹਿੰਦਾ 20,000 ਕਰੋੜ ਰੁਪਇਆ ਤਾਂ ਮੈਂ ਰੇਤੇ ਚੋਂ ਕੱਢੂ,
ਹੂੰ
34,000 ਕਰੋੜ ਰੁਪਈਆ ਮੈਂ ਸਰਕਾਰੀ ਟੈਂਡਰਾਂ ਚੋਂ ਕੱਢੂ। ਕਹਿੰਦੇ ਕਿਵੇਂ? ਉਦਾਹਰਨ ਦਿੰਦਾ ਸੀ ਵੀ ਦਿੱਲੀ ਇੱਕ ਪੁਲ ਦਾ ਠੇਕਾ ਦਿੱਤਾ 250 ਕਰੋੜ ਦਾ, ਉਹਨਾਂ ਸ਼ਰਤਾਂ ਤੇ ਮੈਂ ਦੁਬਾਰੇ ਟੈਂਡਰ ਕੀਤਾ 150 ਕਰੋੜ ਚ ਆ ਗਿਆ। ਸਰਕਾਰੀ ਭ੍ਰਿਸ਼ਟਾਚਾਰ ਦੀ ਜਿਹੜੀ ਬਚਤ ਹੁੰਦੀ ਆ, ਇਸ ਤਰ੍ਹਾਂ ਮੈਂ ਸਰਕਾਰੀ ਖਜ਼ਾਨੇ, ਕਹਿੰਦਾ 54,000 ਕਰੋੜ ਮੈਂ ਜੇਬ 'ਚ ਪਾ ਕੇ ਤੁਰਿਆ ਹੋਇਆ।
ਹੂੰ
ਫਿਰ ਬਿਜਲੀ ਦੀ ਗੱਲ ਸੀ, ਸਭ ਤੋਂ ਵੱਡਾ ਸਵਾਲ ਉੱਭਰਿਆ ਸੀ ਬਿਜਲੀ ਸਮਝੌਤਿਆਂ ਬਾਰੇ। ਨਿੱਜੀ ਥਰਮਲਾਂ ਨਾਲ ਤੁਸੀਂ ਬਿਜਲੀ ਸਮਝੌਤੇ ਮਹਿੰਗੀ ਬਿਜਲੀ ਦੇ ਖਰੀਦਣ ਦੇ ਕੀਤੇ ਹੋਏ ਨੇ। ਨੰਬਰ 2, ਬਿਨਾਂ ਵਰਤੇ ਬਿਜਲੀ ਪੇਮੈਂਟ ਕਰਨ ਦੇ ਦਿੱਤੇ ਹੋਏ ਨੇ। ਇਹ ਕਹਿੰਦਾ ਅਸੀਂ ਰੱਦ ਕਰਾਂਗੇ, ਇਹਨਾਂ ਨੇ ਨਹੀਂ ਰੱਦ ਕਰਨੇ ਕਿਉਂਕਿ ਤਾਂ ਰਲੇ ਹੋਏ ਨੇ ਕਾਰਪੋਰੇਟ ਵਾਲੇ ਨੇ। ਫਿਰ ਇਹਨਾਂ ਨੇ ਇਹ ਵੀ ਕਿਹਾ ਸੀ, ਚੀਮੇ ਦੀ ਅਗਵਾਈ ਦੇ ਵਿੱਚ KP Rana ਨੂੰ ਮਿਲੇ ਸੀ ਸਪੀਕਰ, ਵੀ ਸ਼ਰਾਬ ਦੀ ਸਰਕਾਰੀ ਕਾਰਪੋਰੇਸ਼ਨ ਬਣਾਉਣੀ ਚਾਹੀਦੀ ਹੈ। ਹੁਣ 300 ਯੂਨਿਟ ਬਿਜਲੀ ਤਾਂ ਫਰੀ ਦੇਤੀ, ਪਰ ਨਿੱਜੀ ਥਰਮਲਾਂ ਨਾਲ ਜਿਹੜੇ ਸਮਝੌਤੇ ਆ ਉਹਨਾਂ ਨੂੰ ਤਾਂ ਹੱਥ ਨਹੀਂ ਲਾਇਆ।
ਹੂੰ
ਜੋ ਕਹਿੰਦੇ ਸੀ ਕੱਚਿਆਂ ਨੂੰ ਪੱਕੇ ਕਰਾਂਗੇ, ਜੋ ਸਿਵਲ ਸਰਵਿਸ ਰੂਲ ਜਾਂ ਉਹਦੇ ਅਧੀਨ ਕੋਈ ਨਹੀਂ ਪੱਕਾ ਕੀਤਾ। ਇਹ ਤਾਂ ਕਰਤਾ ਵੀ 58 ਸਾਲ ਤੱਕ ਤੁਹਾਨੂੰ ਹਟਾਉਂਦੇ ਨਹੀਂ, ਪਰ ਉਹਨਾਂ ਨਿਯਮਾਂ ਅਨੁਸਾਰ ਤਾਂ ਪੱਕੇ ਨਹੀਂ ਕੀਤੇ। ਜਿਹੜੇ ਕਹਿੰਦੇ ਠੇਕੇ ਵਾਲੇ ਨੂੰ ਪੱਕੇ ਕਰਾਂਗੇ, ਰੋਡਵੇਜ਼ ਤਾਂ ਅੱਜ ਵੀ ਹੜਤਾਲ ਕਰਦੀ ਆ। ਮਤਲਬ ਕਿੰਨੇ 53,003 ਭਰਤੀਆਂ ਦੇਤੀਆਂ,
ਹੋਈਆਂ ਨੇ ਭਰਤੀਆਂ ਉਹ?
ਨਹੀਂ ਹੋਈਆਂ।
ਨਹੀਂ, ਇਹਨਾਂ ਨੇ ਤਾਂ ਬੋਰਡ ਲਾਤੇ ਵੀ ਅਸੀਂ ਭਰਤੀਆਂ ਕੀਤੀਆਂ। ਉਹ
ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਜਦੋਂ ਬੰਦਾ ਆਮ ਤੌਰ ਤੇ ਕਹਿੰਦਾ 53,000 55,000, ਜਦੋਂ ਕਹਿੰਦਾ 53,003 ਦੇਤੀਆਂ, ਉਹਦਾ ਮਤਲਬ ਵੱਡਾ ਝੂਠ ਹੁੰਦਾ। ਜਿਹੜਾ ਇਮਾਨਦਾਰ ਆ ਉਹ ਆਪਦੇ ਆਪ ਨਹੀਂ ਰੌਲਾ ਪਾਉਂਦਾ ਮੈਂ ਇਮਾਨਦਾਰ ਆ। ਲੋਕ ਕਹਿੰਦੇ ਆ ਵੀ ਇਹ ਬੰਦਾ ਇਮਾਨਦਾਰ ਆ। ਜਦੋਂ ਇਹ ਵੱਡੀ ਠੱਗੀ ਮਾਰਦੇ ਨੇ ਫਿਰ ਕਹਿੰਦੇ ਕੱਟੜ ਇਮਾਨਦਾਰ ਆ। ਜਦੋਂ ਫੇਰ ਕੋਈ ਸੁਰੰਗ ਨੂੰ ਹੱਥ ਪਵੇ ਵੱਡੀ, ਖੈਰਾ ਕਹਿੰਦੀ ਆ ਵੀ ਭਾਈ ਤੇਰੀ ਮਾਤਾ ਜੀ ਤੇ ਭੈਣ ਜੀ 11 ਵਾਰ ਜਾਇਆ ਆਸਟ੍ਰੇਲੀਆ ਬਿਜ਼ਨਸ ਕਲਾਸ 'ਚ, ਦੱਸ ਦੇ ਨਾ ਉਹ ਕਿਹੜੇ ਕੰਮ ਕਰਨ ਗਏ ਸੀ, ਕੀ ਕਰਨ ਗਏ ਸੀ, ਜਵਾਬ ਦਿੱਤਾ ਤਾਂ ਸਾਰੇ ਕਿਸੇ ਦਾ।
CM ਦੀ ਭੈਣ ਤੇ ਮਾਂ ਜਾ ਨਹੀਂ ਸਕਦੀਆਂ?
ਜਾ ਸਕਦੀਆਂ, ਮਕਸਦ ਹੋ ਨਾ ਜੀ, ਕੋਈ ਰਿਸ਼ਤੇਦਾਰੀ ਹੋਊ, ਕੋਈ ਕੰਮ ਹੋਊ, ਕਿਉਂ ਨਹੀਂ ਜਾ ਸਕਦੀਆਂ? ਮਾਂ ਤੇ ਭੈਣ ਜੇ ਜਾਂਦੀਆਂ ਨੇ, ਕੀ ਉਹ ਤੁਹਾਡੀ ਕੋਈ ਉੱਥੇ ਰਿਸ਼ਤੇਦਾਰੀ ਹੈ ਕਿ ਬਿਜ਼ਨਸ ਦੇ ਵਿੱਚ ਗਏ ਹੋ, ਕਿ ਕੋਈ ਵਿਆਖਿਆ ਤਾਂ ਹੋਊ ਨਾ ਜੀ। ਸੋ ਮੇਰੇ ਕਹਿਣ ਦਾ ਮਤਲਬ ਇਹ ਆ, ਕਿਸੇ ਗੱਲ ਦੀ ਕੋਈ ਜਵਾਬਦੇਹੀ ਨਹੀਂ। ਇਸ਼ਤਿਹਾਰ ਦਿੱਤੇ ਨੂੰ ਸਰਕਾਰੀ ਨੌਕਰੀ ਦਿੱਤੀ ਕਹਿ ਦਿੰਦੇ ਆ। ਕਿੰਨੇ ਲੋਕ ਨੇ ਜਿਹੜੇ ਕਹਿੰਦੇ ਸਾਨੂੰ ਜੁਆਇਨਿੰਗ ਲੈਟਰ ਦਿੱਤੇ ਹੋਏ, ਜੁਆਇਨ ਨਹੀਂ ਕਰਾ ਰਹੇ। ਪ੍ਰੋਫੈਸਰ ਨੇ ਜਿਹੜੇ ਉਹ ਧਰਨੇ ਤੇ ਬੈਠੇ ਨੇ।
ਮਤਲਬ ਸਾਰੇ ਮੁਲਾਜ਼ਮ ਕਹਿੰਦੇ ਸਾਡਾ TADA ਦਾ ਕੀ ਬਣੂ ਪੁਰਾਣਾ, ਉਹ ਵੀ ਨਹੀਂ ਦਿੱਤਾ।
ਅੱਛਾ, ਕਿਸਾਨਾਂ ਵਾਲੇ ਮਾਮਲੇ ਤੇ ਜਿਵੇਂ ਡੈਮ ਸੇਫਟੀ ਐਕਟ ਵਾਲੇ ਇਹਨਾਂ ਨੇ ਵਿਧਾਨ ਸਭਾ 'ਚ ਸਪੈਸ਼ਲ ਸੈਸ਼ਨ ਸੱਦਿਆ, ਪਾਣੀਆਂ ਦੇ ਰਾਖੇ ਦੀ ਜਿਹੜੀ ਉਹ ਦਾਅਵਾ ਕੀਤਾ ਕਿ ਪਾਣੀਆਂ ਦੇ ਰਾਖੇ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ, CM Punjab ਨੇ, ਉਹਨਾਂ ਨੇ ਪੰਜਾਬ ਦਾ ਪਾਣੀ ਬਚਾ ਕੇ ਰੱਖਣਾ ਤੇ ਅੜਾਂਗੇ ਜਿਵੇਂ ਮਰਜ਼ੀ ਅੜਿਆ ਜਾਵੇ, ਆਪ ਭਾਵੇਂ ਬਹਿਣਾ ਪੈ ਜੇ BBMB ਤੇ।
ਮੈਂ ਤੁਹਾਨੂੰ ਇਹ ਵੀ ਗੱਲ ਦੱਸਦਾ, ਕਿਸਾਨਾਂ ਦੀਆਂ 23 ਜਿਣਸਾਂ ਤੇ MSP ਅਸੀਂ ਦੇਵਾਂਗੇ, ਕੈਪਟਨ ਸਰਕਾਰ ਛੱਡੇ ਅਸੀਂ ਦੇਵਾਂਗੇ। ਦਿੱਲੀ 'ਚ ਕਹਿੰਦਾ ਅਸੀਂ ਸਵਾਮੀਨਾਥਨ ਕਮਿਸ਼ਨ ਲਾਗੂ ਕਰਤਾ, ਜਿਹੜੀ ਕਣਕ ਇੱਥੇ ਪਤਾ ਨਹੀਂ ਉਦੋਂ 1700-1800 ਵਿਕਦੀ ਸੀ, ਕਹਿੰਦਾ 2660 ਰੁਪਏ ਖਰੀਦੀ ਆ, ਇੱਕ ਦਾਣਾ ਨਹੀਂ ਖਰੀਦਿਆ। ਤੁਸੀਂ ਝੂਠ ਬੋਲੀ ਜਾਓ ਨਾ ਜੀ। ਫਿਰ ਤੁਸੀਂ ਕਿਸਾਨਾਂ ਨਾਲ ਧੋਖਾ ਕੀਤਾ, ਮੀਟਿੰਗ 'ਚ ਬੁਲਾ ਕੇ ਗ੍ਰਿਫਤਾਰ ਕੀਤੇ, ਫਿਰ ਮੁੜ ਕੇ ਉਹ ਚੁਕਾਏ ਉਹਨਾਂ ਦੇ ਧਰਨੇ, ਸਮਾਨ ਖੁਰਦ-ਬੁਰਦ ਕੀਤਾ ਲੱਖਾਂ ਕਰੋੜਾਂ ਦਾ, ਮੀਟਿੰਗ ਦੇ ਵਿੱਚੋਂ ਕਿਸਾਨਾਂ ਨੂੰ ਭਜਾਇਆ ਵੀ ਜਾਓ ਤੁਸੀਂ ਜੋ ਕਰਨਾ ਕਰ ਲਓ। ਹੁਣ ਨੰਗਲ ਡੈਮ ਤੇ ਜਾ ਕੇ ਬੋਲਿਆ, ਕਿੱਥੇ ਨੇ ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਐਂ ਕਹਿੰਦੀਆਂ ਸੀ ਕੋਈ ਨਹੀਂ ਕਹਿੰਦਾ ਇਕੱਲੇ ਹੀ ਲੜ ਲਾਂਗੇ, ਆਉਣ ਕਹਿੰਦਾ ਹੁਣ ਮੇਰੇ ਕੋਲ ਮੰਗਾਂ ਲੈ ਕੇ ਫੇਰ ਮੈਂ ਦੱਸੂ। ਮਤਲਬ ਤੁਸੀਂ ਰਵੱਈਆ ਤਾਂ ਦੇਖੋ ਨਾ ਜੀ ਇਹ ਕੀ ਕਰ ਰਿਹਾ ਸਾਰੇ ਕਾਸੇ ਦਾ। ਤੁਸੀਂ ਸਵਾਲ ਪਾਣੀਆਂ ਦਾ ਕੀਤਾ ਸੀ ਨਾ ਪਾਣੀਆਂ ਦੀ ਗੱਲ ਆ ਜਿਹੜੀ, ਉਹਦੇ ਵਿੱਚ ਸਭ ਤੋਂ ਵੱਡਾ ਧੋਖਾ ਦੇ ਰਿਹਾ।
ਜੀ, ਪਾਣੀ ਦੀ ਗੱਲ,
ਇੱਕ ਤਾਂ ਹੁਣ ਤੱਕ ਸਾਰਿਆਂ ਨੇ ਧੋਖਾ ਦਿੱਤਾ ਜੀ, ਧੋਖਾ ਇਹ ਦਿੱਤਾ ਵੀ ਬੂੰਦ ਨਹੀਂ ਪਾਣੀ ਦੀ ਜਾਣ ਦੇਵਾਂਗੇ। ਪਹਿਲੀ ਗੱਲ ਸਾਡਾ 60%
ਇਹ ਪਾਣੀ ਸਮਝਾਇਓ ਜ਼ਰੂਰ ਜੀ, 70 ਸਾਲਾਂ 'ਚ ਪਾਣੀ ਗਿਆ ਕਿਵੇਂ? ਇੱਕ ਤਾਂ ਬੂੰਦ ਜਾਣ ਨਹੀਂ ਦਿੰਦੇ ਲੀਡਰ ਜਿਹੜੇ ਵੀ ਬਣੇ, ਬੂੰਦ ਜਾਣ ਨਹੀਂ ਦਿੰਦੇ, ਪਰ ਪਾਣੀ ਦਾ ਦਰਿਆ ਵਗਾ ਤੇ ਉਹਨਾਂ ਨੇ ਰਾਜਸਥਾਨ ਨੂੰ, ਹਰਿਆਣੇ ਨੂੰ, ਦਿੱਲੀ ਨੂੰ।
ਦੋ ਪੱਖ ਨੇ ਇਹਦੇ ਵਿੱਚ। ਇੱਕ ਤਾਂ ਪੱਖ ਇਹ ਆ ਵੀ ਪੰਜਾਬ ਦੇ ਦਰਿਆਵਾਂ ਦਾ ਮਾਲਕ ਪੰਜਾਬ ਆ। ਇਹਨਾਂ ਨੇ ਉਦੋਂ ਜਿਹੜੀ ਆਹ ਸਿੰਧ ਨਦੀ ਵਾਲਾ ਸਮਝੌਤਾ, ਉਹਦੇ ਰਾਹੀਂ ਇਹ ਵੱਧ ਪਾਣੀ ਦੀ ਲੋੜ ਦਿਖਾਉਣ ਲਈ 1955 ਚ ਅੱਧਾ ਪਾਣੀ ਜਿਵੇਂ ਆਪਾਂ ਕਹਦੇ ਰਾਜਸਥਾਨ ਨੂੰ ਦੇਤਾ ਕਾਗਜ਼ਾਂ 'ਚ, ਤੇ ਮੀਟਿੰਗ 'ਚ ਲਿਖਿਆ ਵੀ ਇਹਦੀ ਕੀਮਤ ਤੈਅ ਕਰਾਂਗੇ ਅਗਲੀ ਮੀਟਿੰਗ 'ਚ, ਅੱਜ ਤੱਕ ਨਹੀਂ ਉਹ ਮੀਟਿੰਗ ਹੋਈ।
ਮੀਟਿੰਗ ਨਹੀਂ ਹੋਈ।
ਪੰਜਾਬੀ ਸੂਬਾ ਨਹੀਂ ਬਣਾਇਆ, ਪੰਜਾਬੀ ਸੂਬਾ ਵੰਡਤਾ, ਜਿਹਦੇ ਕਰਕੇ ਪੰਜਾਬ ਦੇ ਦਰਿਆਵਾਂ ਦੀ ਜਿਹੜੀ ਮਾਲਕੀ ਆ ਉਹ ਕਹਿੰਦੇ ਸਾਂਝੀ ਆ ਜੀ ਇਹ ਤਾਂ ਸਾਰਿਆਂ ਦੀ। ਰਿਪੇਰੀਅਨ ਲਾ ਮੁਤਾਬਕ ਜਿੱਥੋਂ ਦੀ ਦਰਿਆ ਵਹਿੰਦਾ ਲੰਘਦਾ ਉਹ ਉਹਦੇ ਮਾਲਕ ਨੇ, ਕੋਈ ਰਿਪੇਰੀਅਨ ਸਟੇਟ ਨਹੀਂ ਸੀ। ਇਸ ਕਰਕੇ ਮੁੱਖ ਮੰਤਰੀਆਂ ਨੂੰ ਨਾਲ ਲੈ ਕੇ ਮਤਲਬ ਇਹੋ ਜਿਹੇ ਵੰਡ ਦੇ ਤੇ ਹਰਿਆਣੇ ਨੂੰ ਇੰਨਾ ਜਾਊ ਜੀ, ਰਾਜਸਥਾਨ ਨੂੰ ਇੰਨਾ ਜਾਊ ਜੀ, ਦਿੱਲੀ ਨੂੰ ਇੰਨਾ ਜਾਊ ਜੀ। ਕਸ਼ਮੀਰ ਤੇ ਹਿਮਾਚਲ ਤਾਂ ਉੱਪਰ ਰਿਪੇਰੀਅਨ ਸਟੇਟ ਨੇ, ਉਹਨਾਂ ਨੂੰ ਤਾਂ ਹੱਕ ਬਣਦੀ ਆ ਜਿੰਨਾ ਕੁ ਉਹਨਾਂ ਨੂੰ ਸਿੰਚਾਈ ਨੂੰ ਚਾਹੀਦਾ, ਜਿੰਨਾ ਪੀਣ ਨੂੰ ਚਾਹੀਦਾ। ਇੱਕ ਤਾਂ ਇਹ ਪਾਣੀਆਂ ਦੀ ਵੱਡੀ ਲੁੱਟ ਆ ਜਿਹੜਾ 60 ਤੋਂ 65% ਸਾਡਾ ਹਿੱਸਾ ਚਲਾ ਗਿਆ। ਹੁਣ ਅਗਲਾ ਸਵਾਲ ਇਹ ਹੈ ਵੀ ਜਿਹੜਾ ਸਾਡਾ ਹਿੱਸਾ ਉਹ ਤੇ ਵੀ ਸਾਡੀ ਮਾਲਕੀ ਆ। ਇੰਨੇ ਸਾਲਾਂ ਤੋਂ ਨਾਰਾ ਇਹ ਮਾਰਦੇ ਰਹੇ ਵੀ ਬੂੰਦ ਨਹੀਂ ਜਾਣ ਦੇਵਾਂਗੇ। ਇੱਕ ਤਾਂ 60-65% ਉਹ ਜਾਂਦਾ ਰਿਹਾ। ਦੂਜਾ 1997 ਚ ਜਦੋਂ ਬਾਦਲ ਨੇ ਫ੍ਰੀ ਕਰਤੀ ਖੇਤੀ ਨੂੰ ਬਿਜਲੀ, ਲੋਕ ਨਹਿਰੀ ਪਾਣੀ ਲਈ ਖੇਚਲ ਕਰਨੀ ਪੈਂਦੀ ਆ, ਬਾਰੀ ਲੱਗਦੀ ਆ, ਉਹ ਸਾਰਾ ਕੁਝ ਹੁੰਦਾ। ਮੋਟਰਾਂ ਫ੍ਰੀ ਕਰਤੇ, ਅਗਲਾ ਖਾਲ ਨਹਿਰੀ ਪਾਣੀ ਦਾ ਲਗਾ ਸੀ ਜਿਹੜਾ ਉਹ ਘਟ ਗਿਆ, ਉਹ ਹਿੱਸਾ ਵੀ ਹਰਿਆਣਾ ਤੇ ਰਾਜਸਥਾਨ ਵਰਤਦੇ ਰਹੇ ਵਾਧੂ।
ਹੁਣ ਕ੍ਰਿਸ਼ਨ ਕੁਮਾਰ ਆਇਆ, ਉਹਨੇ ਫਾਈਲਾਂ ਫੁੱਲਾਂ ਝਾੜੀਆਂ, ਇਹਨਾਂ ਦਾ ਤਾਂ ਏਜੰਡੇ ਨਹੀਂ ਸੀ ਇਹ ਵੀ ਦੱਸੋ ਕੱਸੀਆਂ ਕਿੱਥੇ ਨੇ, ਖਾਲਾਂ ਕਿੱਥੇ ਨੇ। ਹੁਣ ਉਹਦੀ ਕੰਜੰਪਸ਼ਨ ਆ ਜਿਹੜੀ ਪੰਜਾਬ ਆਪਦੇ ਹਿੱਸੇ ਦੀ 90% ਕਰ ਰਿਹਾ। 20 ਤਰੀਕ ਤੱਕ ਕਰਨੀ ਆ, ਪੰਜਾਬ ਤੋਂ ਆਪਦਾ ਹਿੱਸਾ ਪੂਰਾ ਵਰਤਿਆ ਨਹੀਂ ਜਾਣਾ। ਇਹ ਪ੍ਰੈਕਟੀਕਲ ਗੱਲ ਆ। ਪਰ ਸਿਧਾਂਤਕ ਤੌਰ ਤੇ ਗੱਲ ਇਹ ਆ, ਵੰਡ ਤੋਂ ਬਾਅਦ ਸਾਡੇ ਹਿੱਸੇ ਦੇ ਮਾਲਕ ਤਾਂ ਅਸੀਂ ਆ ਨਾ। ਉਹ ਚ BM Bhakra Beas management board, ਉਹਦਾ ਕੀ ਲੱਗਦਾ? ਝਗੜਾ ਜਿਹੜਾ ਜੇ ਕੇਂਦਰ ਕੋਲੇ ਜਾ ਸਕਦਾ, ਪਾਣੀਆਂ ਦੀ ਵੰਡ ਬਾਰੇ ਝਗੜਾ ਪੈ ਜੇ ਉਹ ਜਾ ਸਕਦਾ। ਵੰਡਿਆ ਹੋਇਆ ਪਾਣੀ ਆ ਜਿਹੜਾ, ਉਹਨੂੰ ਰੈਗੂਲੇਟ ਕਰਨਾ ਭਾਖੜਾ ਬੋਰਡ ਦੀ ਜ਼ਿੰਮੇਵਾਰੀ ਹੈ। ਉਹ ਵੰਡੇ ਹੋਏ ਹਿੱਸੇ ਨੂੰ ਘੱਟ ਵੱਧ ਥੋੜ੍ਹਾ ਕਰ ਸਕਦਾ।
ਫਿਰ ਤਾਂ CM ਮਾਨ ਦਾ ਸਟੈਂਡ ਠੀਕ ਆ, BBMB ਨੂੰ ਰੋਕ ਰਹੇ ਨੇ, ਅੜ ਰਹੇ ਨੇ, ਲੜ ਰਹੇ ਨੇ।
ਸਿਧਾਂਤਕ ਪੋਜੀਸ਼ਨ ਗਲਤ ਲੈ ਰਿਹਾ, ਅਮਲੀ ਤੌਰ ਤੇ ਲਲਕਾਰੇ ਮਾਰ ਰਿਹਾ ਵੀ ਮੈਂ ਪਾਣੀ ਜਾਣ ਨਹੀਂ ਦੇਣਾ, ਉਹ ਠੀਕ ਲੱਗਦਾ ਸਾਰਿਆਂ ਨੂੰ, ਪਰ ਕੋਰਟ ਦੇ ਵਿੱਚ ਇਹ ਪੋਜੀਸ਼ਨ ਨਹੀਂ ਰੱਖ ਰਿਹਾ ਵੀ ਸਾਡੇ ਹਿੱਸੇ ਦਾ ਪਾਣੀ ਹੈ ਜੀ। ਸਮਾਂ ਤੇ ਉੱਥੇ ਇਹ ਕਹਿ ਰਿਹਾ ਅਸੀਂ ਤਾਂ 4500 ਕਿਊਸਕ ਪਹਿਲਾਂ ਹੀ ਦੇ ਰਹੇ ਹਾਂ ਜੀ ਇਹਨਾਂ ਨੂੰ, ਫੇਰ ਹੋਰ ਜਾਰੇ ਫਸ ਗਿਆ, ਕਹਿੰਦਾ 500 ਕਿਊਸਕ ਹੋਰ ਦੇਤਾ ਰਾਜਸਥਾਨ ਨੂੰ, 5000 ਕਿਊਸਕ ਤਾਂ ਪਹਿਲਾਂ ਹੀ ਜਾਂਦਾ। ਤੁਸੀਂ ਰਿਵਿਊ ਪਟੀਸ਼ਨ ਪਾਉਂਦੇ ਹੋ, ਕਹਿੰਦੇ ਇਹ ਹੋਮ ਸੈਕਟਰੀ ਨੂੰ ਫੈਸਲਾ ਕਰਨ ਦਾ ਹੱਕ ਨਹੀਂ, ਨਾਲ ਕਹਿ ਦਿੰਦੇ ਹੋ ਇਹ ਤਾਂ ਇਰੀਗੇਸ਼ਨ ਜਾਂ ਬਿਜਲੀ ਮਹਿਕਮੇ ਨੂੰ ਆ, ਹੱਕ ਫੇਰ ਉਹਨਾਂ ਨੂੰ ਦਿੰਦੇ ਹੋ। ਫੇਰ ਤੁਸੀਂ ਇਹ ਨਹੀਂ ਕਹਿੰਦੇ ਵੀ ਕੇਂਦਰ ਕੋਲੇ ਜਾਣ ਦਾ ਤਾਂ ਸਵਾਲ ਉਦੋਂ ਆ ਜਦੋਂ ਪਾਣੀਆਂ ਦੀ ਵੰਡ ਦਾ ਝਗੜਾ। ਵੰਡਿਆ ਹੋਇਆ ਪਾਣੀ ਤੇ ਉਹਨਾਂ ਕੋਲੇ ਕਿਉਂ ਜਾਣਾ ਜੀ, ਉਹ ਤਾਂ ਸਾਡੀ ਮਰਜ਼ੀ ਆ, ਅਸੀਂ ਦਈਏ ਨਾ ਦਈਏ, ਆਪਦੇ ਕੋਲੇ ਰੱਖੀ ਜੋ ਮਰਜ਼ੀ ਕਰੀਏ। ਹੱਕ ਗਵਾ ਰਿਹਾ ਆਪਦਾ। ਅਮਲੀ ਤੌਰ ਤੇ ਐਂ ਲੱਗ ਰਿਹਾ ਵੀ ਬਹੁਤ ਯਤਨ ਕਰ ਰਿਹਾ। ਜਿਵੇਂ ਮੈਂ ਉਹ ਕਹਾਣੀ ਸੁਣਾਉਂਦਾ ਹੁੰਦਾ ਨਾ ਵੀ ਜੰਗਲ ਦਾ ਰਾਜਾ ਜਦੋਂ ਬਾਂਦਰ ਬਣ ਗਿਆ, ਕੋਈ ਜਾਨਵਰ ਆਇਆ ਵੀ ਬਘਿਆੜ ਮੇਰੇ ਬੱਚਿਆਂ ਨੂੰ ਖਾ ਰਿਹਾ, ਉਧਰ ਨੂੰ ਤੁਰ ਪਿਆ ਖੱਡ ਨੂੰ। ਕਹਿੰਦੇ ਬਾਂਦਰ ਇੱਕ ਤੋਂ ਟਪੂਸੀ ਮਾਰੇ ਦੂਜੀ ਟਾਹਣੀ ਤੇ, ਦੂਜੀ ਟਾਹਣੀ ਤੇ ਟਪੂਸੀ ਮਾਰੇ ਤੀਜੀ ਟਾਹਣੀ ਤੇ। ਉਹ ਜਿਹੜਾ ਆਇਆ ਸੀ ਜਾਨਵਰ, ਉਹ ਕਹਿੰਦੇ ਖੱਡ ਦੇ ਮੂਹਰੇ ਪਹੁੰਚ ਗਿਆ, ਉਹ ਤਾਂ ਖਾ ਜੂ ਮੇਰੇ ਬੱਚਿਆਂ ਨੂੰ, ਕੁਛ ਕਰ। ਕਹਿੰਦਾ ਬੀਬੀ ਕੋਸ਼ਿਸ਼ ਤਾਂ ਮੈਂ ਕੋਈ ਕਸਰ ਨਹੀਂ ਛੱਡੀ। ਉਹ ਦਿਖਾਵਾ ਕਰ ਰਿਹਾ, ਹੱਕਾਂ 'ਚ ਡੰਡੇ ਮਾਰ ਰਿਹਾ। ਹਾਈ ਕੋਰਟ ਜੋ ਪੋਜੀਸ਼ਨਾਂ ਰੱਖਣੀਆਂ ਚਾਹੀਦੀਆਂ ਨੇ ਉਹ ਨਹੀਂ ਰੱਖ ਰਿਹਾ। ਕਦੇ ਕਹਿੰਦਾ ਫੈਸਲਾ ਤਾਂ ਹੋਇਆ ਹੀ ਨਹੀਂ, ਹੁਣ ਵੀ ਝੂਠ ਬੋਲਦਾ, ਕਹਿੰਦਾ 20 ਤੱਕ ਮੋਹਲਤ ਮਿਲ ਗਈ। 20 ਦੀ ਤੁਹਾਡੀ ਅਗਲੀ ਪੇਸ਼ੀ ਪਈ ਆ, ਰਿਵਿਊ ਪਟੀਸ਼ਨ ਤੇ ਉਹਨਾਂ ਨੇ ਨੋਟਿਸ ਜਾਰੀ ਕੀਤਾ, ਪਰ ਜਿਹੜਾ ਹੋਇਆ ਹੋਇਆ ਫੈਸਲਾ ਉਹ ਤੇ ਤਾਂ ਰੋਕ ਨਹੀਂ ਲੱਗੀ। ਹੋ ਸਕਦਾ ਲੰਘ ਵੀ ਜਾਵੇ, 4-5 ਦਿਨਾਂ ਦੀ ਗੱਲ ਆ। ਅਮਲੀ ਤੌਰ ਤੇ ਇਹ ਹੋ ਜਾਵੇ ਵੀ ਪੰਜਾਬ ਨੇ ਉਦੋਂ ਵੱਧ ਹਿੱਸਾ ਨਹੀਂ ਦਿੱਤਾ ਹਰਿਆਣੇ ਨੂੰ, ਪਰ ਜਿਹੜੀ ਸਿਧਾਂਤਕ ਹਾਰ ਮੰਨ ਰਿਹਾ ਕਾਗਜ਼ਾਂ 'ਚ ਕਾਨੂੰਨਾਂ 'ਚ, ਉਹ ਪੰਜਾਬ ਲਈ ਬਹੁਤ ਵੱਡੀ ਸੱਟ ਆ।
ਲੰਮੇ ਸਮੇਂ 'ਚ ਦੇਖੀਏ ਤਾਂ ਫਿਰ ਪੰਜਾਬ ਨੂੰ ਤਾਂ ਨੁਕਸਾਨ ਝੱਲਣਾ ਪਊਗਾ। ਜਿਹੜੀ ਸਿਧਾਂਤਕ ਤੌਰ ਤੇ ਤੁਸੀਂ ਗੱਲ ਕਰ ਰਹੇ ਹੋ, ਕੋਰਟ 'ਚ ਗਲਤ ਤਰੀਕੇ ਨਾਲ ਜਿਹੜੀਆਂ ਗੱਲਾਂ ਪੁੱਟ ਕੀਤੀਆਂ ਜਾ ਰਹੀਆਂ ਸਰਕਾਰ ਵੱਲੋਂ, ਉਹਦਾ ਲੰਮੇ ਸਮੇਂ 'ਚ
ਗਲਤ ਤਰੀਕੇ ਨਾਲ ਕੀਤੀਆਂ ਜਾ ਰਹੀਆਂ ਜਾਂ ਜਿਹੜੀਆਂ ਪੁੱਟ ਕਰਨੀਆਂ ਚਾਹੀਦੀਆਂ ਪੁੱਟ ਨਹੀਂ ਕਰ ਰਿਹਾ। ਡਾਕਟਰ ਪਿਆਰੇ ਲਾਲ ਗਰਗ ਨੇ ਬਹੁਤ ਵਿਸਥਾਰ 'ਚ ਦੱਸਿਆ ਵੀ ਅਨਪੜ੍ਹਾਂ ਵਾਂਗੂ ਕੇਸ ਲੜ ਰਹੇ ਨੇ ਸਾਰੇ ਕੇਸੇ ਦੇ।
ਸੋ ਇਸ ਕਰਕੇ ਉਹ ਤਾਂ ਫਿਰ ਸਿਧਾਂਤਕ ਵੱਡੀ ਹਾਰ ਆ ਨਾ ਜੀ। ਮਾਲਕੀ ਦਾ ਹੱਕ ਤਾਂ ਪਹਿਲਾਂ ਹੀ ਗਵਾ ਲਿਆ, ਵੰਡੇ ਹੋਏ ਹਿੱਸੇ ਦੀ ਮਾਲਕੀ ਦਾ ਹੱਕ ਇਹ ਗਵਾ ਰਿਹਾ। ਜੇ ਇਹ ਹੋ ਗਿਆ ਵੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਵੰਡਾ ਹੋਇਆ ਪਾਣੀ ਉਰਾਂ ਪਰਾਂ ਕਰਨ ਦਾ ਹੱਕ ਆ, ਜੇ ਉਹਦੇ ਬਾਰੇ ਰੌਲਾ ਤਾਂ ਕੇਂਦਰ ਕੋਲੇ ਜਾਓ ਜੀ, ਕੇਂਦਰ ਫਿਰ ਕਹਿ ਦਿੰਦਾ ਕੁਛ, ਕਹਿ ਦਿੰਦਾ, ਉਹਦਾ ਬਣ ਕੁਛ ਜਾਂਦਾ। ਸੋ ਇਸ ਕਰਕੇ ਸਿਧਾਂਤਕ ਹਾਰ ਆ ਬਹੁਤ ਵੱਡੀ। ਹੁਣ ਭਗਵੰਤ ਮਾਨ ਵਿੱਚ ਦੀ ਕਹਿੰਦਾ ਉੱਥੇ ਨੰਗਲ ਡੈਮ, ਹਾਂ ਕਹਿੰਦਾ ਰਾਇਲਟੀ ਦਾ ਵੀ ਮਸਲਾ ਹੈਗਾ, ਉਠਾਉਂਦਾ ਕਿਉਂ ਨਹੀਂ ਜੀ ਤੂੰ?
ਹੁਣ ਤੱਕ ਕਿਸੇ ਲੀਡਰ ਨੇ ਵੀ ਨਹੀਂ, ਕਿਉਂ ਨਹੀਂ ਉਠਾਇਆ ਰਾਇਲਟੀ ਦੀ ਗੱਲ, ਕਿਉਂ ਨਹੀਂ ਕੀਤੀ?
ਮੈਂ ਇਹੀ ਕਹਿੰਦਾ ਨਾ ਜੀ, ਮਤਲਬ ਸਿਰਫ ਰਾਜ ਕਰਨਾ ਤੇ ਵੋਟਾਂ ਲੈਣੀਆਂ, ਰਾਜ ਕਰਨਾ ਤੇ ਵੋਟਾਂ ਲੈਣੀਆਂ, ਲੋਕਾਂ ਨੂੰ ਗੁੰਮਰਾਹ ਕਰਨਾ। ਹੁਣ ਅਮਲੀ ਤੌਰ ਤੇ ਆ ਗਿਆ, ਪਿਛਲੇ 10 ਸਾਲਾਂ ਦਾ ਡਾਟਾ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ 'ਚ ਆ ਗਿਆ। ਅਸੀਂ ਤਾਂ ਆਪਦਾ ਹਿੱਸਾ ਵੀ ਉਹਨਾਂ ਨੂੰ ਫ੍ਰੀ ਦੇ ਰਹੇ ਹਾਂ, ਇੰਨੇ ਸਮੇਂ ਤੋਂ ਦਿੰਦੇ ਆ ਰਹੇ ਹਾਂ। ਮੈਂ ਅਰਬਾਂ ਖਰਬਾਂ ਦਾ ਘਾਟਾ ਪੈ ਗਿਆ। ਪੰਜਾਬ ਵਿਧਾਨ ਸਭਾ ਨੇ ਮਤਾ ਪਾਸ ਕੀਤਾ ਵੀ ਪੰਜਾਬ ਦੇ ਪਾਣੀਆਂ ਦਾ ਮਾਲਕ ਪੰਜਾਬ ਆ। ਪੰਜਾਬ ਸਰਕਾਰ ਨੂੰ ਹਦਾਇਤ ਕਰਦੀ ਆ ਵਿਧਾਨ ਸਭਾ ਕਿ ਰਾਇਲਟੀ ਵਸੂਲਣ ਲਈ ਕਾਰਵਾਈ ਕਰੋ, ਕਿਸੇ ਨੇ ਚਿੱਠੀ ਨਹੀਂ ਲਿਖੀ। ਫਿਰ ਤੁਸੀਂ ਮੀਟਿੰਗ ਆ ਜਿਹੜੀ ਉੱਥੇ ਆ ਕੰਸਲਟੇਸ਼ਨ ਦੇ ਨਾਲ, ਆਪਸੀ ਸਹਿਮਤੀ ਨਾਲ ਕੋਈ ਫੈਸਲਾ ਲਿਆ ਜਾ ਸਕਦਾ। ਇਹ ਵੋਟਾਂ ਨਾਲ ਪਵਾਉਣ ਲੱਗ ਗਏ। ਪਹਿਲੀ ਗੱਲ ਦਿੱਲੀ ਦਾ ਉੱਥੇ ਕੀ ਮਤਲਬ ਜੀ ਵੋਟਾਂ ਨਾਲ? ਦਿੱਲੀ ਲੈਣਾ ਨਾ ਦੇਣਾ ਨਾ, ਬਾਕੀ ਇੰਟਰਸਟੇਟ ਰਿਵਰ ਇਹ ਬਣਦੀ ਨਹੀਂ। ਤੁਸੀਂ ਜਿਹੜਾ ਆਪ ਜੈਪੁਰ ਜਾ ਕੇ ਟ੍ਰਿਬਿਊਨਲ ਦੀ ਮੰਗ ਕਰਨ ਲੱਗ ਗਏ। ਰਾਜੀਵ ਲੌਂਗੋਵਾਲ ਸਮਝੌਤੇ ਵੇਲੇ ਟ੍ਰਿਬਿਊਨਲ ਨੂੰ ਸਹੀ ਠਹਿਰਾਉਣ ਖਾਤਰ ਉਹਨਾਂ ਨੇ ਸਿਰਫ ਪੰਜਾਬ ਖਾਤਰ ਇੱਕ ਸੋਧ ਕੀਤੀ ਸੀ। ਕੀ ਸੋਧ ਉਹ ਸਿਰਫ ਲੌਂਗੋਵਾਲ ਸਮਝੌਤੇ ਤੱਕ ਸੀਮਤ ਆ ਜਾਂ ਉਦੋਂ ਬਾਅਦ ਵੀ ਅੱਗੇ ਆ, ਇਹ ਹਾਲੇ ਸੋਚਣ ਵਾਲਾ ਮਸਲਾ ਮੈਨੂੰ ਪਤਾ ਨਹੀਂ। ਮਤਲਬ ਤੁਸੀਂ ਸਿਧਾਂਤਕ ਹਾਰ ਖਾ ਰਹੇ ਹੋ ਜਿਹਦਾ ਵੱਡੇ ਨੁਕਸਾਨ ਨੇ।
ਕਿਸਾਨ ਜਥੇਬੰਦੀਆਂ ਦੇ ਜਿਹੜੇ ਇਹਦੇ ਸਟੈਂਡ ਆ, ਕੁਝ ਕਿਸਾਨ ਜਥੇਬੰਦੀਆਂ ਨੂੰ ਛੱਡ ਕੇ ਓਵਰਆਲ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਵੀ ਉਧਰ ਵੀ ਹਰਿਆਣੇ ਨੂੰ ਵੀ ਪਾਣੀ ਮਿਲਣਾ ਚਾਹੀਦਾ, ਪੰਜਾਬ ਨੂੰ ਵੀ ਮਿਲ ਜਾਣਾ ਚਾਹੀਦਾ, ਉਸ ਮਾਮਲੇ ਨੂੰ ਕਿਵੇਂ ਐਡਰੈਸ ਹੋਣਾ ਚਾਹੀਦਾ?
ਦੇਖੋ ਜੀ, ਪਹਿਲੀ ਗੱਲ ਇਹ ਆ, ਪਹਿਲਾ ਸਵਾਲ ਆ ਮਾਲਕੀ ਤੈਅ ਹੋਵੇ। ਕੀ ਜਿੱਥੋਂ ਕੋਲਾ ਨਿਕਲਦਾ ਉਹਦੇ ਮਾਲਕ ਅਸੀਂ ਆ? ਮਾਲਕ ਕੋਲਾ ਤਾਂ ਸਾਨੂੰ ਵੀ ਮਿਲਣਾ ਚਾਹੀਦਾ, ਮਿਲਣਾ ਚਾਹੀਦਾ, ਹੋਰ ਗੱਲ ਆ। ਪਹਿਲਾਂ ਇਹ ਹੋਵੇ ਵੀ ਕਿਹੜੀ ਚੀਜ਼ ਦਾ ਕਿਹੜਾ ਮਾਲਕ ਆ। ਫਿਰ ਅਸਾਂ ਪੰਜਾਬ ਦਾ ਸਾਰਾ ਪਾਣੀ ਦਰਿਆਵਾਂ ਦਾ
ਮਾਲਕੀ ਤੈਅ ਕਿਵੇਂ ਹੋਊਗੀ ਵੀ ਕੋਲੇ ਦਾ ਮਾਲਕ ਉਹ ਆ ਤੇ ਪਾਣੀ ਦਾ ਮਾਲਕ ਉਹ ਆ, ਤੇ ਉਹਦੇ ਨਾਲ ਜੁੜਦਾ ਕਿਵੇਂ ਸਿਧਾਂਤਕ ਤੌਰ ਤੇ ਗੱਲ?
ਸਿਧਾਂਤਕ ਤੌਰ ਤੇ ਪਹਿਲੀ ਗੱਲ ਆ ਸਾਡਾ ਭਾਰਤ ਦਾ ਸੰਵਿਧਾਨ ਆ। ਜਿਵੇਂ ਦੂਜੇ ਸੂਬੇ ਬਣਾਏ ਨੇ, ਪੰਜਾਬ ਉਸ ਤਰ੍ਹਾਂ ਨਹੀਂ ਬਣਾਇਆ। ਦੂਜੇ ਇੰਟਰਸਟੇਟ ਰਿਵਰ ਵੀ ਹੈਗੇ ਨੇ, ਟ੍ਰਿਬਿਊਨਲ ਵੀ ਬਣਦੇ ਨੇ, ਸਮਝੌਤੇ ਵੀ ਹੁੰਦੇ ਨੇ। ਗੁਜਰਾਤ ਜੇ ਗੋਦਾਵਰੀ ਚੋਂ ਪਾਣੀ ਮੰਗਦਾ, ਉਹ ਕਹਿੰਦੇ ਕਾਹਦੀ ਖਾਤਰ, ਤੁਹਾਡਾ ਤਾਂ ਹੱਕ ਹੀ ਨਹੀਂ ਬਣਦਾ, ਰੱਦ ਵੀ ਹੁੰਦਾ ਇਹ ਸਾਰੇ ਕਾਸੇ ਦਾ। ਫੇਰ ਇਹ ਮੈਂ ਕਹਿੰਦਾ ਪੰਜਾਬ ਦਾ ਸਾਰੇ ਦਰਿਆਵਾਂ ਦਾ ਪਾਣੀ ਪੰਜਾਬ ਕੱਲਾ ਨਹੀਂ ਸਾਂਭ ਸਕਦਾ, ਪਰ ਅਸੀਂ ਕਹਾਂਗੇ ਸਾਡੀ ਮਾਲਕੀ ਹੈ। ਹੁਣ ਅਸੀਂ ਦੇਖਣਾ ਰਾਜਸਥਾਨ ਨੂੰ ਕਿੰਨਾ ਦੇਣਾ, ਹਰਿਆਣੇ ਨੂੰ ਕਿੰਨਾ ਦੇਣਾ ਤੇ ਕਿਹੜੀ ਕੀਮਤ ਤੇ ਦੇਣਾ। ਕੋਲੇ ਦੀ ਮਾਲਕੀ ਉਹਨਾਂ ਰਾਜਾਂ ਦੀ ਹੈ ਨਾ ਜੀ, ਸੰਗਮਰਮਰ ਦੀ ਮਾਲਕੀ ਰਾਜਸਥਾਨ ਦੀ ਹੈ ਨਾ ਜੀ। ਅਸੀਂ ਮੁੱਲ ਲਿਆਉਂਦੇ ਨਾ ਉਹਨਾਂ ਤੋਂ ਚੀਜ਼ਾਂ, ਜਿਹੜੀਆਂ ਕੁਦਰਤੀ ਦਾਤਾਂ ਨੇ, ਜਿਹੜੇ ਕੁਦਰਤੀ ਸਾਧਨ ਨੇ, ਜਿਹੜੇ ਸੂਬੇ 'ਚ ਪੈਂਦੇ ਨੇ, ਉਹਨਾਂ ਦਾ ਮਾਲਕ ਉਹ ਆ। ਠੀਕ ਆ, ਦੂਜਿਆਂ ਨੂੰ ਦਿੰਦੇ ਆ, ਲੈਂਦੇ ਆ, ਉਸ ਤਰ੍ਹਾਂ ਹੋਣਾ ਚਾਹੀਦਾ। ਇਸ ਕਰਕੇ ਰਿਪੇਰੀਅਨ ਲਾ ਦੁਨੀਆ ਦੇ ਸਿਧਾਂਤ ਨੇ।
ਮਤਲਬ ਬੇਸਨ ਦਾ ਸਿਧਾਂਤ ਆ, ਉਹਦੇ ਅਨੁਸਾਰ ਤੁਸੀਂ ਦਰਿਆਵਾਂ ਨੂੰ ਨਾ ਰੋਕ ਸਕਦੇ ਹੋ। ਹੁਣ ਕਹੀ ਜਾਂਦਾ ਹਿਮਾਚਲ ਪਾਣੀ ਤਾਂ ਸਾਡਾ ਸਾਡਾ, ਰੋਕ ਲਾ, ਫਿਰ ਸਾਡੇ ਹੜ੍ਹ ਕਿਉਂ ਆਉਂਦੇ ਨੇ? ਮਤਲਬ ਪਾਣੀਆਂ ਦੀ ਮਾਲਕੀ ਤੈਅ ਕਰਨ ਦਾ ਸਾਡਾ ਸੰਵਿਧਾਨ ਹੱਕ ਦਿੰਦਾ।
ਹੂੰ
ਰਿਪੇਰੀਅਨ ਲਾ, ਬੇਸਨ ਦਾ ਲਾ, ਕੌਮਾਂਤਰੀ ਇਹਦੇ ਖਾਤਰ ਬਣੇ ਹੋਏ ਨੇ, ਜਿਹਨੂੰ ਆਪਾਂ ਕਹੀਏ ਅਸੂਲ ਬਣੇ ਹੋਏ ਨੇ।
ਹੂੰ ਹੂੰ
ਨਹੀਂ ਤਾਂ ਦੁਨੀਆ ਖਾਤਰ ਇਹ ਲੜਾਈ ਪਈ ਜਾਣ, ਝਗੜੇ ਵੀ ਹੁੰਦੇ ਨੇ, ਪਾਣੀ ਦਾ ਮਸਲਾ ਵੀ ਹੱਲ ਹੁੰਦਾ, ਸਾਡੇ ਵੀ ਮਸਲੇ ਹੱਲ ਹੋਏ ਨੇ।
ਹੂੰ
ਇਸ ਕਰਕੇ ਉਹ ਨਿਯਮ ਨੇ। ਪੰਜਾਬ ਸੂਬਾ ਬਣਾਉਣ ਵੇਲੇ ਪੰਜਾਬੀ ਸੂਬਾ ਨਹੀਂ ਬਣਾਇਆ, ਪੰਜਾਬ ਵੰਡਿਆ, ਜਿਹਦੇ ਕਰਕੇ ਇਹਦੇ ਕੁਦਰਤੀ ਸਾਧਨਾਂ ਦੀ ਮਾਲਕੀ ਹੈ ਜਿਹੜੀ ਉਹ ਸਾਂਝੀ ਕਰਤੀ।
ਹੂੰ
ਸੋਚ ਸਕਦੇ ਹੋ ਵੀ ਪੰਜਾਬ ਜਿਹੜੇ ਕਹਿੰਦੇ ਨੇ ਐਡਾ ਵੱਡਾ ਸੂਬੇ ਦੀ ਧਾਕ ਪੈਂਦੀ ਹੈ, ਉਹਦੇ ਕੋਲੇ ਅੱਜ ਤੱਕ ਰਾਜਧਾਨੀ ਨਹੀਂ ਜਿੱਦਾਂ ਦਾ ਬਣਿਆ।
ਹੂੰ
ਸਾਰੇ ਸੂਬੇ ਅੱਡ ਹੁੰਦੇ ਨੇ, ਨਾਲੇ ਫੈਸਲਾ ਹੁੰਦਾ ਵੀ ਇਹਦੀ ਰਾਜਧਾਨੀ ਬਣਾਉਣੀ ਆ। ਆ ਤੁਹਾਡੇ ਸਾਹਮਣੇ ਤੇਲੰਗਾਨਾ ਦੀ ਦੇਖ ਲਓ, ਆਂਧਰਾ ਪ੍ਰਦੇਸ਼ ਦੀ ਦੇਖ ਲਓ, ਸਾਰੇ ਕਾਸੇ ਦੀ ਇਹ ਹੋ ਰਿਹਾ। ਸੋ ਇਸ ਕਰਕੇ ਨਿਯਮ ਹੈਗੇ ਨੇ, ਕਾਨੂੰਨ ਹੈਗੇ ਨੇ, ਪਰ ਪੰਜਾਬ ਨਾਲ ਉੱਥੇ ਵਿਤਕਰਾ ਕੀਤਾ ਜਾਂਦਾ ਤੇ ਦੂਜੇ ਕਲੇਮ ਕਰਨ ਲੱਗ ਜਾਂਦੇ ਆ।
ਹੂੰ
ਸੋ ਇਹ ਮਾਲਕੀ ਦਾ ਤੈਅ ਹੋਵੇ, ਮਾਲਕੀ ਤੈਅ ਹੋਣ ਤੋਂ ਬਾਅਦ ਫਿਰ ਅਸੀਂ ਕੀ ਚੀਜ਼ਾਂ ਨਹੀਂ ਲੈਂਦੇ? ਮਤਲਬ ਅਸੀਂ ਕੋਲਾ ਵੀ ਅਸੀਂ ਲੈਂਦੇ ਹਾਂ, ਅਸੀਂ ਡੀਜ਼ਲ ਵੀ ਲੈਂਦੇ ਹਾਂ, ਅਸੀਂ ਸੰਗਮਰਮਰ ਵੀ ਲੈਂਦੇ ਹਾਂ, ਸਾਡਾ ਅਨਾਜ ਵੀ ਜਾਂਦਾ। ਇਹ ਕੰਮ ਤਾਂ ਚੱਲਦੇ ਰਹਿੰਦੇ ਹੁੰਦੇ ਨੇ। ਮਾਲਕੀ ਤੈਅ ਕੀਤੇ ਬਿਨਾਂ ਚਾਹੀਦਾ ਉਗਰਾਹਾਂ ਵਾਲੇ ਨੇ, ਹਰਿਆਣੇ ਨੂੰ ਵੀ ਪਾਣੀ ਚਾਹੀਦਾ, ਬਿਲਕੁਲ ਚਾਹੀਦਾ, ਰਾਜਸਥਾਨ ਨੂੰ ਵੀ ਚਾਹੀਦਾ, ਬਿਲਕੁਲ ਚਾਹੀਦਾ, ਦਿੱਲੀ ਨੂੰ ਵੀ ਚਾਹੀਦਾ, ਬਿਲਕੁਲ ਚਾਹੀਦਾ। ਚਾਹੀਦੇ ਤੋਂ ਕੌਣ ਮੁਨਕਰ ਹੁੰਦਾ? ਪਰ ਪਾਣੀ ਦਾ ਮਾਲਕ ਕੌਣ ਆ ਜੀ? ਜਮਨਾ ਦੇ ਵਿੱਚੋਂ ਪੰਜਾਬ ਹਿੱਸਾ ਮੰਗ ਸਕਦਾ? ਹੁਣ ਇਹ ਤਾਂ ਮਤਲਬ ਭੌਂਕੜਾ ਇੱਕ ਹਿਸਾਬ ਨਾਲ ਕਹਿੰਦਾ ਮੈਂ ਤਾਂ ਹੱਲ ਪੇਸ਼ ਕਰਦਾ, SYL ਦੀ ਥਾਂ YSL ਬਣਾਤਾ। ਇਹਦਾ ਮਤਲਬ ਤੂੰ ਜੇ ਕਹਿੰਦਾ ਵੀ ਯਮਨਾ ਤੇ ਸਾਡਾ ਹੱਕ ਆ, ਤੂੰ ਤਾਂ ਹਰਿਆਣੇ ਦਾ ਹੱਕ ਪੱਕਾ ਕਰ ਰਿਹਾ ਵੀ ਫਿਰ ਸਤਲੁਜ ਰਾਵੀ ਬਿਆਸ ਤੇ ਤਾਂ ਸਾਡਾ ਹੈਗੀ ਹੈਗਾ।
ਹੂੰ ਨਹੀਂ, ਇਹ ਹਰਿਆਣਾ ਵੀ ਪੱਖ ਰੱਖਦਾ ਨਾ ਵੀ ਸਾਂਝੇ ਅਸਾਸੇ ਸੀਗੇ, ਜਦੋਂ ਦੋ ਭਰਾ ਅੱਡ ਹੁੰਦੇ ਨੇ ਅਸਾਸੇ ਵੰਡੇ ਹੀ ਜਾਂਦੇ ਹੁੰਦੇ ਆ, ਸਾਡੇ ਅਸਾਸੇ ਬਰਾਬਰ ਨਹੀਂ ਵੰਡੇ ਗਏ।
ਤੂੰ ਪਹਿਲੀ ਗੱਲ ਸਾਂਝੇ ਭਰਾਵਾਂ ਵਾਲੀ ਗੱਲ ਇਹ ਹੈ ਨਹੀਂ।
ਹੂੰ
ਪੰਜਾਬੀ ਸੂਬਾ ਵੱਖਰਾ, ਇਹਦਾ ਇਤਿਹਾਸ ਵੱਖਰਾ, ਬੋਲੀ ਵੱਖਰੀ ਆ, ਸੱਭਿਆਚਾਰ ਵੱਖਰਾ। ਹਾਂ, ਆਂਧਰਾ ਪ੍ਰਦੇਸ਼ ਆ, ਇਹ ਸਾਰਾ ਪਹਿਲਾਂ ਇਕੱਠੇ ਹੀ ਹੁੰਦਾ ਸੀ ਇੰਡੀਆ, ਅੱਡ ਅੱਡ ਰਿਆਸਤਾਂ ਹੁੰਦੀਆਂ ਸੀ, ਫਿਰ ਵੱਡੇ ਸੂਬੇ ਬਣ ਗਏ। ਜਦੋਂ ਵੰਡੇ ਗਏ, ਰਾਜ ਬਣ ਗਏ, ਇਕੱਲੇ ਪੰਜਾਬ ਦੇ ਸਾਂਝੇ ਅਸਾਸੇ ਕਿਵੇਂ ਹੋ ਗਏ ਜੀ?
ਹੂੰ
ਗੋਦਾਵਰੀ ਨਦੀ ਕਿਉਂ ਨਹੀਂ ਸਾਰਿਆਂ ਦੀ ਸਾਂਝੀ? ਜਮਨਾ ਕਿਉਂ ਨਹੀਂ ਸਾਰਿਆਂ ਦੀ ਸਾਂਝੀ? ਗੰਗਾ ਕਿਉਂ ਨਹੀਂ ਸਾਰਿਆਂ ਦੀ ਸਾਂਝੀ? ਸੋ ਇਹ ਗੁੰਮਰਾਹੀ ਕੁਨ ਤਰਕ ਨੇ, ਸਾਂਝੇ ਅਸਾਸੇ ਨੇ।
ਹੂੰ
ਭਰਾਵਾਂ ਦੀ ਵੰਡ ਦੀ ਇੱਕ ਹੋਰ ਗੱਲ ਹੁੰਦੀ ਹੈ, ਇਹ ਭਰਾਵਾਂ ਵਾਲੀ ਵੰਡ ਥੋੜ੍ਹਾ ਹੈ। ਇਹ ਕਿਹਾ ਵੀ ਦੋ ਅੱਡ ਅੱਡ ਧਿਰਾਂ ਨੇ, ਉਹਨਾਂ ਦੀ ਬਣਤਰ ਹੋਰ ਆ, ਇਤਿਹਾਸ ਹੋਰ ਆ, ਲੋੜਾਂ ਹੋਰ ਨੇ, ਇਸ ਕਰਕੇ ਭਾਈ ਵੰਡਦੇ ਹੈ ਨਹੀਂ। ਉਹ ਠੀਕ ਆ, ਅਗਲਾ ਗੱਲ ਕਰਨ ਖਾਤਰ ਕਹਿ ਦਿੰਦਾ ਪੰਜਾਬ ਸਾਡਾ ਵੱਡਾ ਭਾਈ ਆ, ਅਸੀਂ ਛੋਟੇ ਭਾਈ ਆ। ਠੀਕ ਆ, ਤੁਸੀਂ ਕਹੋ ਵੀ ਵੱਡੇ ਭਾਈ ਆ, ਚੀਜ਼ ਤੇਰੀ ਆ, ਸਾਨੂੰ ਦੇ ਦੇ, ਅਸੀਂ ਇੰਨੇ ਕੁ ਪੈਸੇ ਤੈਨੂੰ ਦੇ ਦਿੰਦੇ ਹਾਂ, ਮਤਲਬ ਕਰ ਲਓ ਇਹ ਗੱਲ।
ਹੂੰ ਹੂੰ
ਅਧੂਰੀਆਂ ਦਲੀਲਾਂ ਨਾਲ ਨਾ ਜੀ।
ਤੁਸੀਂ ਚਲੋ ਬਾਕੀ ਸਾਰੇ ਮੁਲਕ 'ਚ ਸੂਬੇ ਬਣੇ ਨੇ, ਉਹੀ ਕਾਨੂੰਨ ਇੱਥੇ ਕਿਉਂ ਨਹੀਂ ਲਾਗੂ ਕੀਤੇ ਜੀ? ਮੈਨੂੰ ਇਹ ਦੱਸੋ।
ਪੰਜਾਬ ਨਾਲ ਇਹਦੀ ਪਿਛਲੀ ਜਿਹੜੀ ਸਾਜ਼ਿਸ਼ ਆ ਉਹ ਕੀ ਹੈ ਵੀ ਪੰਜਾਬ ਨੂੰ ਐਂ ਲਮਕਾ ਕੇ ਰੱਖਣਾ, ਨਾ ਕਦੇ ਰਾਜਧਾਨੀ ਮਿਲੀ, ਨਾ ਪੰਜਾਬ ਤੇ ਪਾਣੀਆਂ ਦਾ ਹੱਕ, ਹਰੀ ਕ੍ਰਾਂਤੀ ਲਿਆ ਕੇ ਉਹ ਜਿਹੜੇ ਖੁਦਕੁਸ਼ੀਆਂ, ਰੇਹਾਂ ਸਪਰੇਆਂ ਨਾਲ ਮੌਤਾਂ, ਫਿਰ 84, ਇਹਦੇ ਪਿੱਛੇ ਕੀ ਕਾਰਨ ਕੀ ਹੈ ਕੇਂਦਰ ਸਰਕਾਰਾਂ ਦੀ ਜਾਂ ਪੰਜਾਬ ਸਰਕਾਰਾਂ ਦੀ, ਕੀ ਕਾਰਨ ਲੱਗਦੇ ਆ?
ਦੇਖੋ, ਸਾਜ਼ਿਸ਼ਾਂ ਨੇ ਜਿਹੜੀਆਂ ਹੋਰ ਗੱਲ ਹੁੰਦੀਆਂ ਨੇ। ਇੱਕ ਭਾਰਤ ਦੀ ਬਣਤਰ ਆ। ਜਦੋਂ ਭਾਰਤ ਬਣਿਆ ਇਹਨੂੰ ਕੀ ਕਿਹਾ ਗਿਆ? India is a union of states. ਇਹ ਰਾਜਾਂ ਦਾ ਸੰਘ ਆ। ਰਾਜਾਂ ਨੇ ਭਾਰਤ ਬਣਾਇਆ, ਨਾ ਕਿ ਇੰਡੀਆ ਬਣਾਇਆ, ਨਾ ਕਿ ਇੰਡੀਆ ਨੇ ਰਾਜ ਬਣਾਏ ਨੇ। ਜਦੋਂ ਇਹ ਮੁਲਕ ਵੀ ਅੱਡ ਅੱਡ ਬਣੇ ਨੇ, ਪਾਕਿਸਤਾਨ, ਅੰਗਰੇਜ਼ਾਂ ਨੇ ਇਹ ਐਲਾਨ ਕੀਤਾ ਸੀ ਵੀ ਜਿਹੜੀਆਂ ਰਿਆਸਤਾਂ ਨੇ ਉਹਨਾਂ ਦੀ ਮਰਜ਼ੀ ਆ, ਉਹਨਾਂ ਨੇ ਪਾਕਿਸਤਾਨ ਜਾਣਾ, ਹਿੰਦੁਸਤਾਨ 'ਚ ਜਾਣਾ ਜਾਂ ਆਜ਼ਾਦ ਰਹਿਣਾ। ਕਸ਼ਮੀਰ ਦੇ ਰਾਜੇ ਨੇ ਜੂਨਾਗੜ੍ਹ ਤੇ ਹੈਦਰਾਬਾਦ ਨੇ ਅੱਡ ਰਹਿਣ ਦਾ ਫੈਸਲਾ ਕਰ ਲਿਆ ਸੀ। ਦੋ ਇਹਨਾਂ ਨੇ ਕੁੱਟ ਕੇ ਦਬਾ ਲਏ, ਤੀਜਾ ਅੱਧਾ ਪਾਕਿਸਤਾਨ ਨੇ ਲੈ ਲਿਆ, ਅੱਧਾ ਸਮਝੌਤੇ ਤਹਿਤ ਇਹਨਾਂ ਨੇ ਲੈ ਲਿਆ। ਹੁਣ ਉਹ ਸਮਝੌਤਾ ਇਹਨਾਂ ਨੇ ਪੈਰਾਂ ਹੇਠ ਰੋਲਤਾ। ਹੁਣ ਇਹ ਮੁਲਕ ਨੂੰ ਅਸਲ 'ਚ ਇੱਕ ਰੰਗ 'ਚ ਰੰਗਣਾ ਚਾਹੁੰਦੇ ਆ, ਫੁੱਲਾਂ ਦੇ ਗੁਲਦਸਤੇ ਤੋਂ ਭਗਵੀਂ ਚਟਣੀ ਬਣਾਉਣਾ ਚਾਹੁੰਦੇ ਆ। ਇੱਕ ਦੇਸ਼, ਇੱਕ ਕੌਮ, ਇੱਕ ਬੋਲੀ, ਇੱਕ ਸੱਭਿਆਚਾਰ, ਇੱਕ ਰਾਸ਼ਨ ਕਾਰਡ, ਇੱਕ ਟੈਕਸ, ਇਹੀ ਕਰ ਰਹੇ ਨੇ ਨਾ ਜੀ। ਫਿਰ ਪੰਜਾਬ ਆ ਜਿਹੜਾ ਜੇ ਆਪਦਾ ਇੱਕ ਇਤਿਹਾਸ ਰਿਹਾ, ਬਣਤਰ ਦਾ ਵੀ ਕਹੇ, ਲੜਾਈਆਂ ਦੇ ਵੀ ਕਹਿ ਲਈਏ, ਕੁਰਬਾਨੀਆਂ ਦਾ ਵੀ ਕਹਿ ਲਓ ਤੁਸੀਂ। ਪੰਜਾਬ ਦੀ ਧੱਕ ਬਹੁਤ ਵੱਡੀ ਹੈ ਨਾ। ਜਦੋਂ ਪੰਜਾਬ ਫੈਡਰਲ ਢਾਂਚੇ ਲਈ ਲੜਦਾ ਉਦੋਂ ਵੀ ਹਿਲਾ ਦਿੰਦਾ ਹੈ ਸਾਰੇ ਨੂੰ, ਜਦੋਂ ਪੰਜਾਬ ਦੇ ਕਿਸਾਨ ਇਕੱਠੇ ਹੋ ਕੇ ਲੜਦੇ ਨੇ ਉਦੋਂ ਵੀ ਹਿਲਾ ਦਿੰਦੇ ਨੇ ਸਾਰੇ ਨੂੰ। ਇਸ ਕਰਕੇ ਪੰਜਾਬ ਜਿਹੜਾ ਇਹਨਾਂ ਦੀ ਇੱਕ ਸਾਂਝੀ ਸ਼ਨਾਖਤ ਬਣਾਉਣ ਨੂੰ ਜਿਹੜੀ ਫਿਰਦੇ ਨੇ, ਪੰਜਾਬ ਉਹ 'ਚ ਇੱਕ ਵੱਡਾ ਅੜਿੱਕਾ। ਕੱਲਾ ਪੰਜਾਬ ਪੰਜਾਬੀ ਪੰਜਾਬੀਅਤ ਕਰਕੇ ਨਹੀਂ, ਸਿੱਖ ਫਲਸਫੇ ਕਰਕੇ, ਕਿਉਂਕਿ ਸਿੱਖ ਫਲਸਫੇ ਤੇ ਹਿੰਦੂ ਫਲਸਫੇ ਦੀ ਸਾਂਝ ਕੋਈ ਨਹੀਂ ਬਣਦੀ। ਇਹ ਇਸ ਕਰਕੇ ਇਹਦਾ ਨਿਰਾਲਾਪਣਾ ਜਿਹੜਾ, ਇਹਨੂੰ ਮੇਸਣ ਤੇ ਇਹਨੂੰ ਤੰਗ ਕਰਨ ਤੇ ਉਹ ਸਾਰੀਆਂ ਨੀਤੀਆਂ ਪਾਲਿਸੀਆਂ ਉਹਨਾਂ ਦੀਆਂ ਇਹ ਬਣਾਉਂਦੇ ਨੇ, ਲਗਾਤਾਰ ਬਣਦੀਆਂ ਆ ਰਹੀਆਂ ਨੇ। ਦੂਜੀ ਗੱਲ, ਇਕੱਲੇ ਪੰਜਾਬ ਖਾਤਰ ਨਹੀਂ ਬਣੀਆਂ, ਅਧਿਕਾਰ ਸਾਰੇ ਸੂਬਿਆਂ ਤੋਂ ਹੀ ਖੋਹੇ ਨੇ। ਪੰਜਾਬ ਨਾਲ ਇੱਕ ਵਿਸ਼ੇਸ਼ ਵਿਤਕਰਾ ਕੀਤਾ ਗਿਆ। ਜਿਵੇਂ ਪੰਜਾਬੀ ਸੂਬਾ, ਮੈਂ ਕਹਿੰਦਾ ਸੂਬਾ ਨਹੀਂ ਬਣਾਇਆ, ਵੰਡਿਆ। ਸੂਬਾ ਨਹੀਂ ਬਣਾਇਆ, ਵੰਡਿਆ, ਬਾਕੀ ਸੂਬੇ ਬਣਾਏ ਨੇ। 78, 79, 80 ਧਾਰਾ ਤਾਂ ਪਾਈ ਉਹਦੇ ਵਿੱਚ। ਇਹ ਇਸੇ ਕਰਕੇ ਪੰਜਾਬ ਦੇ ਰੌਲੇ ਪੈਂਦੇ ਨੇ ਸਾਰੇ ਕਾਸੇ ਦੇ। ਸੋ ਇਹ ਇਸ ਕਰਕੇ ਇਹ ਮਤਲਬ ਮੁਲਕ ਕਿਹੋ ਜਿਹਾ ਹੋਣਾ ਚਾਹੀਦਾ, ਕਿਹੋ ਜਿਹਾ ਬਣਾਇਆ ਜਾ ਸਕਦਾ, ਇਹਦਾ ਰੌਲਾ ਕਸ਼ਮੀਰ ਦਾ ਤੇ ਪੰਜਾਬ ਦਾ ਇੱਕ ਦੁਖਾਂਤ ਇਹੀ ਆ ਨਾ ਵੀ ਜਿਹੜੀਆਂ ਧਾਰਮਿਕ ਘੱਟ ਗਿਣਤੀਆਂ ਨੇ ਇਹਨਾਂ ਸੂਬਿਆਂ 'ਚ ਬਹੁ ਗਿਣਤੀ ਨੇ, ਉਹ ਉਹਨਾਂ ਨੂੰ ਪਰਵਾਹ ਨਹੀਂ। ਕਸ਼ਮੀਰ ਤਾਂ ਰਗੜ ਕੇ ਰੱਖਤਾ, ਹੁਣ ਅੱਖ ਇਹਨਾਂ ਦੀ ਪੰਜਾਬ ਤੇ ਆ। ਇੱਕ ਹੁਣ ਸਾਰੀ ਪੁਲਿਸ ਸਟੇਟ ਬਣਾਈ ਜਾ ਰਹੀ ਆ। ਇੱਕ ਸਿੱਖਿਆ ਨੀਤੀ, ਇਹ ਸਭ ਤੋਂ ਵੱਡਾ ਕਹਿੰਦੇ ਆ ਨਾ ਵੀ ਹਾਕਮਾਂ ਜਿਹੜੇ ਸਿਰਫ ਡਾਂਗ ਨਾਲ ਹੀ ਨਹੀਂ ਰਾਜ ਕਰਦੇ, ਤੁਹਾਡੇ ਦਿਮਾਗਾਂ ਤੇ ਕਬਜ਼ਾ ਕਰਦੇ ਨੇ।
ਪਰ ਉਹਨਾਂ ਨੇ ਤਾਂ ਫਾਇਦੇ ਬਹੁਤ ਗਿਣਾਏ ਨੇ। ਜੇ ਆਪਾਂ ਉਧਰ ਨੂੰ ਤੁਰੀਏ, NEP ਦੀ ਗੱਲ ਕਰ ਰਹੇ ਹਾਂ ਆਪਾਂ, ਨਿਊ ਐਜੂਕੇਸ਼ਨ ਪਾਲਿਸੀ ਪੰਜਾਬ 'ਚ ਵੀ ਲਾਗੂ ਕੀਤੀ ਜਾ ਰਹੀ ਹੈ, ਪੰਜਾਬ ਦੀਆਂ ਯੂਨੀਵਰਸਿਟੀਆਂ ਦੇ VC ਤੱਕ ਕਹਿ ਰਹੇ ਨੇ, ਸਾਡੇ ਇੱਥੇ ਵੀ ਕਿਹਾ ਜਾ ਰਿਹਾ ਵੀ ਇਹਨੂੰ ਲਾਗੂ ਕਰਾਂਗੇ, ਹਰਜੋਤ ਬੈਂਸ ਸਿੱਖਿਆ ਮੰਤਰੀ ਵੀ ਕਹਿ ਰਿਹਾ ਵੀ ਲਾਗੂ ਕਰਾਂਗੇ। ਫਿਰ ਉਹ ਤਾਂ ਬਹੁਤ ਫਾਇਦੇ ਗਿਣਾ ਨੇ, ਕੇਂਦਰ ਸਰਕਾਰ ਵੀ ਫਾਇਦੇ ਗਿਣਾ ਰਹੀ ਹੈ, ਪੰਜਾਬ ਸਰਕਾਰ ਵੀ ਲਾਗੂ ਕਰਨ ਤੁਰੀ ਹੋਈ ਹੈ। ਜੇ ਨੁਕਸਾਨ ਆ ਤਾਂ ਫਿਰ ਕੀ ਨੁਕਸਾਨ ਆ?
ਵੈਸੇ ਸਵਾਲ ਪੁੱਛਣ ਖਾਤਰ ਤੁਸੀਂ ਸਵਾਲ ਪੁੱਛ ਰਹੇ ਹੋ, ਦੱਸੋ ਕੀ ਫਾਇਦਾ ਗਿਣਾ ਰਹੀ ਹੈ? ਕੋਈ ਇੱਕ ਫਾਇਦਾ ਦੱਸੋ ਗਿਣਾ ਰਹੇ ਨੇ।
ਸਰਕਾਰ ਕਹਿ ਰਹੀ ਕਿ ਇਹਦੇ ਨਾਲ ਜਿਹੜੀ ਸਾਡਾ ਢਾਂਚਾ ਉਹ ਇੱਕ ਹੋ ਜੂ, ਕੋਈ ਵੀ ਵਿਦਿਆਰਥੀ ਉਹਨੂੰ 4 ਸਾਲ ਇੱਕੋ ਕੋਰਸ 'ਚ ਜਾਣ ਦੀ ਲੋੜ ਨਹੀਂ।
ਇਸੇ ਕਰਕੇ ਆ ਨਾ, ਇਸੇ ਕਰਕੇ ਆ ਵੀ ਫੇਰ ਇਹ ਰਾਜਾਂ ਦੀ ਯੂਨੀਅਨ ਤਾਂ ਨਾ ਰਿਹਾ।
ਹੂੰ ਹੂੰ
ਹਰ ਇੱਕ ਸੂਬੇ ਦਾ ਆਪਦਾ ਇਤਿਹਾਸ ਆ, ਆਪਦਾ ਸੱਭਿਆਚਾਰ ਆ, ਆਪਦੀ ਬੋਲੀ ਆ, ਹਰ ਇੱਕ ਸੂਬੇ ਦਾ ਵਿਕਾਸ ਲੈਵਲ ਅੱਡ ਅੱਡ ਆ।
ਹੂੰ ਹੂੰ
ਪੰਜਾਬ ਦਾ ਵਿਕਾਸ ਲੈਵਲ ਕਿੱਥੇ ਪਹੁੰਚਿਆ ਹੋਇਆ, ਝਾਰਖੰਡ ਦਾ ਕਿੱਥੇ ਆ, ਕੇਰਲਾ ਦਾ ਕਿੱਥੇ ਆ, ਅੱਡ ਅੱਡ ਵਿਕਾਸ ਆ ਨਾ ਜੀ। ਜਿਹੜੀ ਸਿੱਖਿਆ ਉਹ ਉਸ ਧਰਤੀ ਦੀ ਮਿੱਟੀ ਦੇ ਨਾਲ ਵਿੱਚੋਂ ਨਿਕਲਦੀ ਹੁੰਦੀ ਆ।
ਹੂੰ
ਫਿਰ ਤਾਂ ਜੇ ਐਂ ਕਰਨਾ ਫਿਰ ਸਾਰੀ ਅੰਗਰੇਜ਼ੀ ਕਰ ਦੋ, ਮਤਲਬ ਮੁਲਕ ਦੇ ਸਾਰਾ ਸੰਸਾਰ ਦੇ ਵਿੱਚ ਇੱਕ ਭਾਸ਼ਾ ਕਰ ਦੋ, ਸੰਸਾਰ ਦੇ ਵਿੱਚ ਇੱਕ ਪਾਲਿਸੀ ਕਰ ਦੋ। ਵਿਕਾਸ ਦੇ ਅੱਡ ਅੱਡ ਪੱਧਰਾਂ ਤੇ ਤਬਦੀਲੀਆਂ ਹੁੰਦੀਆਂ ਨੇ। ਸਾਰੇ ਮੁਲਕ ਨੂੰ ਇੱਕ ਰੰਗ 'ਚ ਕਿਵੇਂ ਰੰਗ ਦੋਗੇ ਜੀ ਤੁਸੀਂ? ਮਤਲਬ ਕੁਦਰਤ ਦਾ ਅਸੂਲ ਆ ਡਾਈਵਰਸਿਟੀ, ਜਿਹਨੂੰ ਆਪਾਂ ਕਹਿ ਦਈਏ ਵੱਖਰਤਾ, ਇੱਕ ਰੂਪਤਾ ਨਹੀਂ ਹੈ।
ਹੂੰ
ਫੇਰ ਕੁਦਰਤ ਦਾ ਅਸੂਲ ਆ ਕੋਐਗਜ਼ਿਸਟੈਂਸ, ਵੱਖਰੇ ਹੋਣ ਦੇ ਬਾਵਜੂਦ ਤੁਸੀਂ ਸਹਿ ਹੋਂਦ 'ਚ ਰਹਿਣਾ। ਫਿਰ ਤੀਜਾ ਅਸੂਲ ਆ ਅੰਤਰ ਨਿਰਭਰ, ਤੁਸੀਂ ਇੱਕ ਦੂਜੇ ਤੇ ਅੰਤਰ ਨਿਰਭਰ ਹੋ। ਜੇ ਤੁਸੀਂ ਕਿਸੇ ਨੂੰ ਕੋਲਾ ਲੈਂਦੇ ਹੋ ਤਾਂ ਪਾਣੀ ਦਿੰਦੇ ਹੋ। ਇਹ ਤਾਂ ਜਿਹੜਾ ਕੁਦਰਤ ਦੇ ਨਿਯਮ ਨੇ, ਇਹ ਜਿਹੜੇ ਫਾਇਦੇ ਗਿਣਾਉਂਦੇ ਨੇ ਇਹ ਤਾਂ ਉਹਦੇ ਖਿਲਾਫ ਨੇ। ਇਕਸਾਰਤਾ ਇੱਕ ਰੂਪਤਾ ਕਿਵੇਂ ਆ ਸਕਦੀ ਹੈ ਜੀ ਸਾਰੇ ਕਾਸੇ ਦੇ ਵਿੱਚ?
ਹੂੰ
ਜੇ ਦੁਨੀਆ 'ਚ ਇਕਸਾਰਤਾ ਇੱਕ ਰੂਪ ਨਹੀਂ ਹੋ ਸਕਦੀ, ਭਾਰਤ ਇੱਕ ਰੂਪ ਕਿਵੇਂ ਹੋ ਜੂ? ਮੈਨੂੰ ਇਹ ਦੱਸੋ ਜੀ, ਪੰਜਾਬ ਦੇ ਦਲਿਤ ਦਾ ਬਿਹਾਰ ਦੇ ਦਲਿਤ ਨਾਲ ਕਿਹੜੀ ਸਾਂਝ ਆ? ਕਹੀਂ ਜਾਓ ਧੱਕੇ ਨਾਲ ਤੁਸੀਂ। ਪੰਜਾਬ ਦੇ ਹਿੰਦੂ ਦੀ ਕੇਰਲਾ ਹਿੰਦੂ ਨਾਲ ਕਿਹੜੀ ਸਾਂਝ ਆ?
ਹੂੰ
ਸੋ ਇਸ ਕਰਕੇ ਜਾਲੀ ਇੱਕ ਪ੍ਰਵਚਨ ਜਿਹੜਾ ਉਸਾਰਿਆ ਜਾ ਰਿਹਾ। ਠੀਕ ਆ, ਬੌਧਿਕ ਤੌਰ ਤੇ ਅਸੀਂ ਓਨੇ ਸਮਝਦਾਰ ਸਿਆਣੇ ਨਹੀਂ ਹੈਗੇ, ਫਸੀ ਜਾਂਦੇ ਉਹਨਾਂ। ਅਗਲੇ ਕਹਿੰਦੇ ਸੀ ਅੰਗਰੇਜ਼ਾਂ ਨੇ ਸਿੱਖਿਆ ਨੀਤੀ ਉਹ ਬਣਾਈ ਆ ਜਿਹਦੇ ਨਾਲ ਚਿੱਟ ਕਲਰੀ ਕਲਰਕ ਪੈਦਾ ਹੁੰਦੇ ਆ।
ਹੂੰ
ਇਹ ਸਿੱਖਿਆ ਨੀਤੀ ਉਹ ਬਣਾ ਰਿਹਾ ਜਿਹਦੇ ਵਿੱਚ ਹਿੰਦੂ ਰਾਸ਼ਟਰਵਾਦੀ ਪੈਦਾ ਹੋਣਗੇ। ਭਾਰਤ ਕਦੇ ਇੱਕ ਨਹੀਂ ਰਿਹਾ। ਭਾਰਤੀ ਸੰਸਕ੍ਰਿਤੀ, ਭਾਰਤੀ ਇਤਿਹਾਸ ਦੱਸੋ ਕਿੱਥੇ ਆ?
ਹੂੰ
ਦੱਸੋ ਤਾਂ ਸਹੀ ਨਾ ਕਿੱਥੇ ਆ?
ਕੌਮਾਂ ਦੇ ਇਤਿਹਾਸ ਰਹੇ ਆ, ਬਿਲਕੁਲ।
ਕੌਮਾਂ ਦੇ ਇਤਿਹਾਸ ਰਿਹਾ, ਉਹ ਸਾਰੇ ਕੁਝ ਰਿਹਾ। ਸੋ ਇਹ ਇੱਕ ਵੱਡੀ ਵਿਚਾਰਕ ਲੜਾਈ ਹੈ ਜਿਹਨੂੰ ਸਮਝਣ ਦੀ, ਉਹਦੇ ਅਨੁਸਾਰ ਨੀਤੀਆਂ ਪਾਲਿਸੀਆਂ ਉਲੀਕਣ ਦੀ ਲੋੜ ਆ। ਇਹ ਠੀਕ ਆ, ਕਿਉਂਕਿ ਆਮ ਆਦਮੀ ਪਾਰਟੀ, RSS, Bhajpa ਦਾ ਬੁਨਿਆਦੀ ਤੌਰ ਤੇ ਸਮਝ ਪੱਖੋਂ ਕੋਈ ਰੌਲਾ ਨਹੀਂ।
ਹੂੰ ਤਾਂ ਜ਼ੋਰ ਸ਼ੋਰ ਨਾਲ ਲਾਗੂ ਕਰ ਰਹੇ।
ਇਸੇ ਕਰਕੇ ਨਹੀਂ, ਜ਼ੋਰ ਸ਼ੋਰ ਨਾਲ ਤਾਂ ਪਤਾ ਨਹੀਂ ਕਿਹੜਾ ਲਾਗੂ ਕਰ ਰਿਹਾ।
ਹੂੰ
ਪੰਜਾਬੀ ਯੂਨੀਵਰਸਿਟੀ ਦੇ ਤਾਂ ਪੇਪਰ ਤਾਂ ਚੈੱਕ ਨਹੀਂ ਹੋਏ, 4 ਸਾਲ ਹੋ ਗਏ।
ਹੂੰ
ਸਕੂਲਾਂ ਦੇ ਵਿੱਚ ਅਧਿਆਪਕ ਨਹੀਂ ਭਰਤੀ ਹੋਏ। ਐਮੀਨੈਂਸ ਸਕੂਲਾਂ ਦਾ ਜਲੂਸ ਨਿਕਲ ਗਿਆ ਨਤੀਜਿਆਂ ਦਾ।
ਹੂੰ
ਖੇਡ ਮੰਤਰੀ ਭਗਵੰਤ ਮਾਨ ਆ 13ਵੇਂ ਸਥਾਨ ਤੋਂ, 8ਵੇਂ ਸਥਾਨ ਤੋਂ 13ਵੇਂ ਸਥਾਨ ਤੇ ਆ ਗਏ।
ਮਤਲਬ ਤੱਥ ਕੀ ਨੇ, ਬੋਲੀ ਜਾਓ ਜੀ ਤੁਸੀਂ।
ਮੈਨੂੰ ਬਿਆਨਾਂ 'ਚ ਤਾਂ ਇਹੀ ਹੈ ਨਾ ਵੀ ਜ਼ੋਰ ਸ਼ੋਰ ਨਾਲ ਅਸੀਂ ਸਿੱਖਿਆ ਨੂੰ ਵਧਾਵਾ ਦੇ ਰਹੇ ਹਾਂ।
ਜੇ ਬਿਆਨਾਂ 'ਚ ਹੋਣਾ, ਬਿਆਨਾਂ 'ਚ ਮੈਂ ਕਹਿ ਦੇਣਾ ਗਲਤ ਨੇ ਬਿਆਨ, ਤੱਥ ਨੇ ਜਿਹੜੇ, ਪੁਸ਼ਟੀ ਤਾਂ ਉੱਥੋਂ ਹੋਣੀ ਹੈ ਨਾ ਜੀ। ਬਿਆਨਾਂ ਦੀ ਤੱਥਾਂ ਤੋਂ ਪੁਸ਼ਟੀ ਹੋਣੀ ਹੈ, ਤੱਥਾਂ ਤੋਂ ਮੇਰੀ ਆਲੋਚਨਾ ਦੀ ਪੁਸ਼ਟੀ ਹੋਣੀ ਹੈ ਵੀ ਯਾਰ ਮਾਲੀ ਉਹੀ ਤਵੇ ਲਾ ਰਿਹਾ ਕਿ ਉਹਦੇ ਕੋਲੇ ਕੋਈ ਤੱਥ ਵੀ ਨੇ। ਮੈਂ ਤੁਹਾਨੂੰ ਦੱਸਿਆ ਖੇਡਾਂ ਦੇ ਮਾਮਲੇ 'ਚ ਦੇਖ ਲਓ, ਆ ਹੁਣ ਮੈਰਿਟ ਸੂਚੀ ਦੇਖ ਲਓ, ਮਤਲਬ ਪ੍ਰਾਈਵੇਟ ਸਕੂਲ ਸਭ ਤੋਂ ਵੱਧ, ਫਿਰ ਸਰਕਾਰੀ ਸਕੂਲ ਉਦੋਂ ਹੇਠਾਂ ਫਿਰਦੇ ਨੇ ਐਮੀਨੈਂਸ ਸਕੂਲ। ਜਿਹੜੇ ਤੱਥ ਨੇ ਉਹਨਾਂ ਤੋਂ ਨਹੀਂ ਤੁਸੀਂ ਭੱਜ ਸਕਦੇ।
ਬਿਲਕੁਲ। ਤੁਸੀਂ ਪੰਜਾਬ ਦੇ ਅਲੱਗ-ਅਲੱਗ ਮੁੱਦਿਆਂ ਤੇ ਗੱਲ ਕੀਤੀ, ਸਮਾਂ ਦਿੱਤਾ, ਤੁਹਾਡਾ ਸ਼ੁਕਰੀਆ ਜੀ।
ਸ਼ੁਕਰੀਆ ਜੀ, ਧੰਨਵਾਦ।
ਤਾਂ ਮੇਰੇ ਨਾਲ ਸਨ ਮਾਲਵਿੰਦਰ ਮਾਲੀ ਜੀ। ਉਹਨਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਪੰਜਾਬ ਦੇ ਨਾਲ ਜਿਹੜੇ ਵਿਤਕਰੇ ਨੇ, ਪੰਜਾਬ ਦੇ ਵਿੱਚ ਸਿੱਖਿਆ ਦੀ ਗੱਲ ਜਦੋਂ ਕੀਤੀ ਜਾਂਦੀ ਹੈ ਉਦੋਂ ਵੀ ਉਹਨੂੰ ਜਿਵੇਂ ਦੇਸ਼ ਨੂੰ ਇੱਕ ਰੰਗ 'ਚ ਰੰਗਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪੰਜਾਬ ਦਾ ਇਤਿਹਾਸ ਵੱਖਰਾ, ਪੰਜਾਬ 'ਚ ਬਹਿ ਕੇ ਪੰਜਾਬ ਦੀ ਸਿੱਖਿਆ ਨੀਤੀ ਤੈਅ ਕੀਤੀ ਜਾਵੇ ਕਿ ਇਹ ਕਿੱਥੇ ਖੜਾ, ਇਹਦਾ ਕੀ ਇਤਿਹਾਸ ਆ। ਪਾਣੀਆਂ ਦੇ ਸਵਾਲ ਨੂੰ ਵੀ ਉਹ ਫੈਡਰਲ ਢਾਂਚੇ ਨਾਲ ਜੋੜ ਕੇ ਦੇਖਦੇ ਨੇ ਕਿ ਜੇ ਪੰਜਾਬ ਦਾ ਜਿਹੜਾ ਸਵਾਲ ਆ, ਪੰਜਾਬ ਨੂੰ ਸੂਬੇ ਵਜੋਂ ਨਹੀਂ ਡਿਵੈਲਪ ਕੀਤਾ ਗਿਆ, ਪੰਜਾਬ ਵੰਡਿਆ ਗਿਆ, ਤਾਂ ਇਹਨੂੰ ਉੱਥੇ ਖੜ ਕੇ ਹੀ ਐਡਰੈਸ ਕੀਤਾ ਜਾਣਾ ਚਾਹੀਦਾ। ਤੇ ਜਿਹੜਾ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਉਹ ਸਿਧਾਂਤਕ ਤੌਰ ਤੇ ਗਲਤ ਲੜਾਈ ਲੜੀ ਜਾ ਰਹੀ ਹੈ, ਇਹ ਉਹਨਾਂ ਦਾ ਕਹਿਣਾ। ਜੇ ਵਾਕਈ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਗੱਲ ਆ ਤਾਂ ਉਹ ਰਿਪੇਰੀਅਨ ਕਾਨੂੰਨ ਸਿਧਾਂਤ ਨੇ, ਹੋਰ ਬਹੁਤ ਸਾਰੇ ਅੰਤਰਰਾਸ਼ਟਰੀ ਪੱਧਰ ਤੇ ਅਸੂਲ ਨੇ, ਭਾਰਤ ਦੇ ਵਿੱਚ ਹੋਰ ਸੂਬਿਆਂ ਦੇ ਰੌਲੇ ਪੈਂਦੇ ਨੇ, ਉਹਨਾਂ ਨੂੰ ਨਾਲ ਜੋੜ ਕੇ ਉਹਨਾਂ ਨੂੰ ਦੇਖਦਿਆਂ ਹੋਇਆਂ ਪੰਜਾਬ ਦੀਆਂ ਸਮੱਸਿਆਵਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ। ਪੰਜਾਬ ਦੇ ਪਾਣੀ ਦੀ ਸਮੱਸਿਆ ਵੀ ਉਵੇਂ ਹੀ ਹੱਲ ਹੋ ਸਕਦੀ ਆ। ਹੋਰ ਵੀ ਤਮਾਮ ਗੱਲਾਂ ਬਾਤਾਂ ਉਹਨਾਂ ਨੇ ਕੀਤੀਆਂ ਨੇ। ਇਹ ਮੁਲਾਕਾਤ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ 'ਚ ਆਪਣਾ ਵਿਚਾਰ ਦਿਓ। ਸ਼ੁਕਰੀਆ ਜੀ।